ਮੇਰਾ ਖਿਆਲ ਆ ਤੁਹਾਨੂੰ ਸਾਰਿਆਂ ਨੂੰ ਪਤਾ ਸ਼ਾਇਦ ਕਿ ਅੰਮ੍ਰਿਤਪਾਲ ਸਿੰਘ ਬੱਬਲੂ ਦੇ ਵਿਰੁੱਧ ਆਪਣੇ ਮਨਦੀਪ ਸਿੰਘ ਮੰਨਾ ਨੇ ਇੱਕ ਐਫ ਆਈ ਆਰ ਦਰਜ ਕਰਾਈ ਹੈ। ਉਹ ਇੰਨੀ ਕੁ ਤੇਜ਼ੀ 'ਚ ਐਫ ਐਫ ਆਈ ਆਰ ਦਰਜ ਹੋਈ ਆ, ਪਹਿਲਾਂ ਮੈਂ ਉਹ ਜਾਣਕਾਰੀ ਦੇ ਲਵਾਂ, ਫਿਰ ਅਗਲੀ ਗੱਲ ਕਰਦਾ ਤੇਜ਼ੀ ਵਾਲੀ ਜਾਣਕਾਰੀ। ਅਤੇ ਇੱਕ ਤਾਂ ਇਹ ਆ ਕਿ ਇਹ ਉਹਨੂੰ ਕੁਐਸਚਨ ਕਰਦਾ ਸੀ ਜੋ ਉਹ ਲੁੱਟ ਖਸੁੱਟ ਕਰਦਾ, ਉਸ ਗੱਲ ਦਾ ਉਹਨੇ ਨਾ ਪਬਲਿਕ ਨੂੰ ਜਵਾਬ ਦਿੱਤਾ ਮੰਨੇ ਨੇ, ਨਾ ਇਹਨੂੰ। ਅਤੇ ਕਿਉਂਕਿ ਇਸ ਕਰਕੇ ਕਿ ਮੇਰੇ ਵਿਰੁੱਧ ਬੋਲ ਰਿਹਾ ਅਤੇ ਐਫ ਆਈ ਆਰ ਆਪਾਂ ਕਰਾਉਣ ਚਲੇ ਗਏ। ਉਹ ਕੀ ਕਰਦਾ ਆ, ਜਿੰਨੇ ਉਹਦੇ ਨਾਲ ਹੋਰ ਵੀ ਬੰਦੇ ਵਰਕ ਕਰਦੇ ਰਹੇ ਆ ਨਾ, ਉਹਨਾਂ ਦੀਆਂ ਕਮਜ਼ੋਰੀਆਂ ਜਾਂ ਇਹੋ ਜਿਹੇ ਸਿਸਟਮ ਆਪਣੇ ਕੋਲ ਰੱਖ ਲੈਂਦਾ ਵੀ ਕੱਲ੍ਹ ਨੂੰ ਕੁਛ ਚੂੰ ਚਾਂ ਕਰੇ ਤਾਂ ਮੈਂ ਇੰਝ ਭੜਕਾ ਦਾਂਗਾ। ਹੁਣ ਇੱਕ ਤਾਂ ਇਹ ਆ ਕਿ ਐਫ ਆਈ ਆਰ, ਮੇਰਾ ਇੱਕ ਮੇਰੇ ਨਾਲ ਠੱਗੀ ਵੱਜੀ ਸੀ, ਤਿੰਨ ਮਹੀਨੇ ਮੇਰੀਆਂ ਜੁੱਤੀਆਂ ਘਸ ਗਈਆਂ ਸਨ ਐਫ ਆਈ ਆਰ ਦਰਜ ਕਰਾਉਣ ਲਈ, ਮਹੀਨਾ ਕੁ ਡੀ ਏ ਸਾਹਿਬ ਕੋਲ ਵੀ ਲੱਗ ਲਿਆ। ਇਹ ਐਪਲੀਕੇਸ਼ਨ ਦਿੰਦਾ ਹੈ, ਉੱਨੀ ਅਪ ਸਤੰਬਰ ਨੂੰ ਅੰਮ੍ਰਿਤਪਾਲ ਸਿੰਘ ਬਬਲੂ ਨੂੰ ਫੋਨ 'ਤੇ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਵੀ ਤੁਹਾਡੇ ਵਿਰੁੱਧ ਤੁਹਾਡੇ ਵਿਰੁੱਧ ਐਫ ਐਲ ਉਸ ਉੱਧਰ ਗੱਲ ਹੋ ਗਈ ਨਾ। ਹਾਂਜੀ, ਵੀ ਉਹ ਆਪਣਾ ਸੌਰੀ, ਅੱਜ ਤੋਂ ਫੋਨ ਆਉਂਦਾ ਆ ਬਬਲੂ, ਅੰਮ੍ਰਿਤਪਾਲ ਸਿੰਘ ਬਬਲੂ ਨੂੰ ਕਿ ਤੁਹਾਡੇ ਵਿਰੁੱਧ ਐਫ ਆਈ ਆਰ ਐਪਲੀਕੇਸ਼ਨ ਆਈ ਆ, ਤੁਸੀਂ ਆ ਕੇ ਆਪਣੇ ਬਿਆਨ ਦੇ ਜਾਓ। ਇਹ ਜਾਂਦੇ ਆ ਅਤੇ ਮੈਡਮ ਜਿਹੜੇ ਹੈਗੇ ਆ ਸਾਈਬਰ ਕ੍ਰਾਈਮ ਦੇ ਮੈਡਮ ਰਾਜਬੀਤ ਕੌਰ, ਇਹਨੂੰ ਉਹ ਪੜ੍ਹਾਉਂਦੇ ਨਹੀਂ, ਐਪਲੀਕੇਸ਼ਨ ਨਹੀਂ ਪੜ੍ਹਾਉਂਦੇ, ਕੰਪਲੇਂਟ ਨਹੀਂ ਪੜ੍ਹਾਉਂਦੇ। ਕਿਸੇ ਨੇ ਬਿਆਨ ਜਵਾਬ ਦੇਣਾ ਤਾਂ ਉਹਨੂੰ ਪੜ੍ਹੂਗਾ ਤਾਂ ਫਿਰ ਹੀ ਦੇਵੇਗਾ, ਨਹੀਂ ਪੜ੍ਹਾਈ। ਇਹ ਆ ਗਿਆ ਅਤੇ ਫਿਰ ਦੁਬਾਰਾ ਫਿਰ ਵੀਹ ਤਰੀਕ ਨੂੰ ਸੱਦਦੇ ਆ, ਇਹ ਜਾਂਦਾ, ਫਿਰ ਨਹੀਂ ਪੜ੍ਹਾਉਂਦੇ, ਇਹ ਆ ਜਾਂਦਾ ਵਾਪਸ ਅਤੇ ਫਿਰ ਫੋਨ ਆਉਂਦਾ ਆ ਉਹਦੇ ਮੁਲਾ ਉਹਨਾਂ ਦੇ ਮੁਲਾਜ਼ਮ ਦਾ, ਜੀ ਆਓ ਜੀ ਤੁਹਾਨੂੰ ਪੜ੍ਹਾ ਦਿੰਦੇ ਹਾਂ। ਇਹ ਜਾਂਦਾ ਆ ਅਤੇ ਤੇਈ ਤਰੀਕ ਨੂੰ ਇਹਨੂੰ ਬਿਆਨ ਪੜ੍ਹਾਏ ਜਾਂਦੇ ਨੇ ਅੰਮ੍ਰਿਤਪਾਲ ਸਿੰਘ ਬਬਲੂ ਨੂੰ ਰਾਜਵੀਰ ਕੌਰ ਮੈਡਮ ਵੱਲੋਂ ਬਿਆਨ ਪੜ੍ਹਾਏ ਜਾਂਦੇ ਆ ਅਤੇ ਉਹਨੂੰ ਕਹਿੰਦੇ ਵੀ ਤੁਸੀਂ ਆਪਣੀ ਤੂੰ ਸਟੇਟਮੈਂਟ ਲਿਖਾ ਦਿਓ। ਉਹਨੇ ਕਿਹਾ ਜੀ ਮੈਂ ਵਕੀਲ ਨਾਲ ਸਲਾਹ ਕਰਕੇ ਅਤੇ ਕੱਲ੍ਹ ਚੌਵੀ ਤਰੀਕ ਨੂੰ ਲਿਖਾ ਦਾਂਗੀ। ਉਹ ਕਹਿੰਦੇ ਆ ਵੀ ਚੌਵੀ ਤਰੀਕ ਨੂੰ ਮੈਂ ਛੁੱਟੀ 'ਤੇ ਆ, ਚੌਵੀ ਅਤੇ ਪੱਚੀ ਛੁੱਟੀ 'ਤੇ ਆ, ਤਾਂ ਤੂੰ ਛੱਬੀ ਨੂੰ ਬਿਆਨ ਆਪਣੇ ਲੈ ਆਵੀਂ। ਛੱਬੀ ਤਰੀਕ ਦਿੱਤੀ ਗਈ ਹੈ ਬਿਆਨ ਲਿਖਾਉਣ ਦੀ, ਉਹਨੂੰ ਸੁਣਿਆ ਨਹੀਂ ਗਿਆ ਅਤੇ ਪੱਚੀ ਤਰੀਕ ਨੂੰ ਚਾਰ ਘੰਟਿਆਂ ਦੇ ਵਿੱਚ ਸਾਰੇ ਕੰਮ ਹੋ ਗਏ। ਮੈਡਮ ਰਾਜਵੀਰ ਕੌਰ ਰਿਪੋਰਟ ਬਣਾਉਂਦੀ ਆ, ਅੱਗੋਂ ਡੀ ਏ ਲੀਗਲ ਸਾਹਿਬ ਪੱਚੀ ਤਰੀਕ ਨੂੰ ਹੀ ਉਹ ਉਹਨੂੰ ਰਿਕਮੈਂਡ ਕਰਦੇ ਆ। ਸੀ ਪੀ ਸਾਹਿਬ ਦੀ ਟਰਾਂਸਫਰ ਹੋ ਗਈ ਸੀ ਪੱਚੀ ਤਰੀਕ ਨੂੰ, ਉਹਨਾਂ ਕੋਲੋਂ ਆਰਡਰ ਕਰਾਉਣੇ ਸੀ। ਸ਼ਾਮ ਰਾ ਸ਼ਾਮੀ ਸਾਢੇ ਪੰਜ ਵਜੇ ਤੋਂ ਸਾਢੇ ਸੱਤ ਵਜੇ ਤੱਕ ਕੋਈ ਉਹਨਾਂ ਕੋਲ ਬੈਠਾ ਰਿਹਾ ਸੀ ਪੀ ਸਾਹਿਬ ਕੋਲ ਮਨਦੀਪ ਸਿੰਘ ਮੰਨਾ, ਚਾਹ ਪੀਤੀ ਉੱਥੇ ਅਤੇ ਆਰਡਰ ਕਰਵਾਏ ਅਤੇ ਐਫ ਆਈ ਆਰ ਦਰਜ ਹੋ ਗਈ। ਹੁਣ ਇੱਕ ਤਾਂ ਇਹਨੂੰ ਸੁਣਿਆ ਨਹੀਂ ਗਿਆ, ਦੂਜਾ ਧਾਰਾਵਾਂ ਕਿਵੇਂ ਲੱਗਣ ਡਈਆਂ ਆ ਵੀ ਇੱਕ ਕੋਠੀ ਦੇ ਵਿੱਚ ਕੋਈ ਮੇਰੇ ਮੰਨ ਲਓ ਕੰਟਰੈਕਟਰ ਕੰਮ ਕਰਦਾ ਠੇਕੇਦਾਰ, ਮੈਂ ਉਹਦੀ ਪੇਮੈਂਟ ਨਹੀਂ ਦਿੰਦਾ, ਉਹ ਰੋਂਦਾ ਕੁਰਲਾਉਂਦਾ ਆ ਅਤੇ ਫਿਰ ਮੈਂ ਕਹਿੰਦਾ ਵੀ ਉਹ ਨਾ ਤੂੰ ਫਲਾਣੇ ਕੋਲ ਪੈਸੇ ਫੜ ਕੇ ਲੈ ਜਾ, ਅਤੇ ਚਲੋ ਉਹ ਜਾਂਦਾ ਅਤੇ ਉੱਥੋਂ ਪੈਸੇ ਲੈ ਜਾਂਦਾ ਅਤੇ ਉਹ ਹੋ ਗਈ ਜ਼ਬਰਦਸਤੀ ਪੈਸੇ ਵਸੂਲੇ ਆ। ਗੁਰਪ੍ਰੀਤ ਸਿੰਘ ਹੈ ਇੱਥੇ ਕੋਰੀਅਰ ਵਾਲਾ, ਮੇਰੇ ਮੇਰੇ ਘਰ ਵਾਈਫ ਦੀ ਬੁਟੀਕ ਆ, ਸਾਡੇ ਵੱਲੋਂ ਵੀ ਉਹਨੂੰ ਪੇਮੈਂਟ ਜਾਂਦੀ, ਅਸੀਂ ਉਹਦੇ ਕਲਾਇੰਟ ਹਾਂ। ਅਤੇ ਅੰਮ੍ਰਿਤਪਾਲ ਸਿੰਘ ਬਬਲੂ ਹੀ ਮੈਨੂੰ ਉਹਨੂੰ ਮਿਲਾਉਣ ਵਾਲਾ ਆ ਵੀ ਕੋਰੀਅਰ ਇਹ ਪੈਸੇ ਘੱਟ ਲੈਂਦਾ, ਚਲੋ ਮੰਨਾ ਵੀ ਉਹਦੇ ਕੋਲ ਜਾਂਦਾ ਆਉਂਦਾ।
ਤੇ ਪਿਛਲੇ ਸਾਲ, ਮਤਲਬ ਇੱਕ ਸਾਲ ਹੋ ਗਿਆ, ਇਹਦੇ ਬੇਟਾ ਹੋਇਆ ਸੀ ਬਬਲੂ ਦੇ, ਤੇ ਇਹਨੇ ਜਿਹੜੀਆਂ ਉਹਦੇ ਕੋਲ ਪੈਸੇ ਲੈਣੇ ਸਨ ਮੰਨੇ ਕੋਲੋਂ, ਮੇਰੇ ਕੋਲ ਡਿਟੇਲਸ ਨੇ, ਫੋਟੋਆਂ ਆ ਵੀ ਜਿਹੜਾ ਇਹਦਾ ਇਹ ਅਕਸਰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਜਿੰਨਾ ਕੰਮ ਸੋਸ਼ਲ ਮੀਡੀਆ ਦਾ ਉਹਦਾ ਇਹ ਕਰਦਾ ਸੀ, ਉਹਨੂੰ ਇਹਨੇ ਵੀਹ ਹਜ਼ਾਰ ਰੁਪਇਆ ਮਹੀਨਾ ਦੇਣਾ ਕੀਤਾ ਸੀ। ਤੇ ਇਹਦੇ ਬੇਟੇ ਦਾ ਬਿੱਲ ਸੀ, ਇਹਨੇ ਹਸਪੀਟਲ ਦੇਣਾ ਸੀ ਉਸ ਦਿਨ, ਤੇ ਉਹਨੂੰ ਫੋਨ ਕੀਤਾ ਕੋਈ ਪੱਲਾ ਨਾ ਫੜਾ, ਤੇ ਫਿਰ ਮੁੜ ਕੇ ਅਖੀਰ ਵੀ ਮੈਂ ਬਿੱਲ ਕਲੀਅਰ ਕਰਾਉਣਾ ਆ, ਤੇ ਉਹਨੂੰ ਫੋਨ ਕਰਦਾ ਹੈ ਇਹ ਅੰਮ੍ਰਿਤਪਾਲ ਸਿੰਘ ਬਬਲੂ ਨੂੰ ਮਨਦੀਪ ਸਿੰਘ ਮੰਨਾ ਕਿ ਤੂੰ ਗੁਰਪ੍ਰੀਤ ਕੋਲੋਂ ਕੋਲੋਂ ਪੈਸੇ ਲੈ ਜਾ ਜਾਂ ਪੰਤਾਲੀ ਹਜ਼ਾਰ। ਇਹ ਜਾਂਦਾ ਪੰਤਾਲੀ ਹਜ਼ਾਰ ਰੁਪਇਆ ਲੈ ਆਉਂਦਾ। ਦੂਸਰਾ ਇੱਕ ਪਿਛਲੇ ਸਾਲ ਹੀ ਅਕਤੂਬਰ 'ਚ ਦਸ ਹਜ਼ਾਰ ਰੁਪਈਆ ਮੰਨੇ ਨੇ ਹੀ ਦਿੱਤਾ ਆ। ਸੌ ਫੁੱਟੀ ਸੜਕ 'ਤੇ ਕਿਸੇ ਹੋਟਲ 'ਚ ਬੈਠਾ ਸੀ, ਉਹਨੇ ਕਿਹਾ ਵੀ ਉੱਥੇ ਆ ਕੇ ਤੇ ਲੈ ਜਾ। ਪੈਸੇ ਕਿਹੜੇ ਆ? ਜਿਹੜਾ ਇਹ ਉਹਦੇ ਲਈ ਵਰਕ ਕਰਦਾ ਸੀ, ਜਿਹੜੀ ਉਹ ਦੇਣ ਇਹਦੇ ਲੈਣੇ ਬਣਦੇ ਸਨ।
ਪਰ ਉਹ ਤੇ ਕਹਿੰਦੇ ਕੰਮ ਕਰਦਾ ਹੀ ਨਹੀਂ ਸੀ ਮੇਰੇ ਕੋਲ।
ਕੌਣ?
ਮਨਦੀਪ ਸਿੰਘ ਮੰਨਾ ਕਹਿੰਦਾ ਕੰਮ ਹੀ ਨਹੀਂ ਕਰਦਾ ਉਹ ਤੇ ਕੰਮ।
ਨਹੀਂ, ਸਾਰੀ ਦੁਨੀਆ ਨੂੰ ਵੀ ਪਤਾ ਤੇ ਮੈਂ ਸਬੂਤ ਵੀ ਵਿਖਾ ਦੇਣੇ ਆ, ਤੁਸੀਂ ਹੌਸਲਾ ਕਰੋ, ਤੁਹਾਨੂੰ ਵੀ ਸਭ ਕੁਝ ਦੇਵਾਂਗੇ। ਉਹ ਕਹਿਣ ਨਾਲ ਨਹੀਂ ਨਾ ਹੋ ਜਾਣਾ, ਕਹਿਣ ਤੇ ਤਾਂ ਫਿਰ ਬੜਾ ਕੁਝ ਕਹਿੰਦਾ, ਬੜਾ ਕੁਝ ਕਹਿੰਦਾ।
ਚਲੋ ਕਰ ਲਓ ਕੰਪਲੀਟ।
ਤੇ ਉਹ ਦਸ ਹਜ਼ਾਰ ਦਿੰਦਾ, ਪੰਤਾਲੀ ਹਜ਼ਾਰ ਰੁਪਈਆ ਇਹ ਦਿੰਦਾ ਆ। ਜੇ ਉਹ ਕੰਮ ਕਰਦਾ ਨਹੀਂ ਤੇ ਕੀ ਗੱਲ ਉਦੋਂ ਕਿਉਂ ਨਹੀਂ ਚੇਤਾ ਆਇਆ, ਸਾਲ ਬਾਅਦ ਕਿਉਂ ਚੇਤਾ ਆਇਆ? ਉਦੋਂ ਹੀ ਕੰਪਲੇਂਟ ਦੇ ਦਿੰਦਾ। ਜ਼ਬਰਦਸਤੀ 'ਚ ਪੈਸੇ ਲਏ ਸੀ ਇਹਨੇ, ਪਿਛਲੇ ਸਾਲ ਤੇਈ ਸਤੰਬਰ 'ਚ ਲਏ ਆ ਜ਼ਬਰਦਸਤੀ ਪੈਸੇ, ਤੇ ਬੰਦਾ ਅਗਲੇ ਦਿਨ ਹੀ ਕੰਪਲੇਂਟ ਦਿੰਦਾ ਜਿਹਦੇ ਨਾਲ ਠੱਗੀ ਵੱਜੀ ਹੋਵੇ, ਜੇ ਉਹ ਪਹਿਲੇ ਵੀ ਲਏ ਆ। ਤੇ ਇਹ ਚਲੋ ਸੋਸ਼ਲ ਮੀਡੀਆ ਦਾ ਉਹਦਾ ਕੰਮ ਕਰਦਾ ਸੀ, ਫੋਟੋਆਂ ਨਾਲ ਲੱਥੀਆਂ ਆ, ਜਿਹੜੇ ਜੋ ਇਹ ਮਟੀਰੀਅਲ ਆਪਣੇ WhatsApp ਤੋਂ ਮੰਨੇ ਨੂੰ ਭੇਜਦਾ ਸੀ, ਉਹ ਉਹਦੀ ਫੇਸਬੁੱਕ 'ਤੇ ਪਏ ਹੁੰਦੇ ਸੀ, ਮੇਰੇ ਕੋਲ ਸਾਰੇ ਹੈਗੇ ਆ ਕੋਲ। ਤੇ ਉਹ ਮਤਲਬ ਪੁਲਿਸ ਘੋਖ ਕਰਨ ਤੇ ਪੁੱਛਣ ਦੀ ਜ਼ਰੂਰਤ ਨਹੀਂ ਸਮਝੀ ਦੀ। ਅੰਮ੍ਰਿਤਪਾਲ ਸਿੰਘ ਬਬਲੂ ਨੂੰ ਸੁਣਿਆ ਨਹੀਂ ਗਿਆ, ਇਹ ਨਹੀਂ ਵੇਖਿਆ, ਘੋਖ ਕੀਤੀ ਗਈ ਵੀ ਜਿਹੜਾ ਪੰਤਾਲੀ ਹਜ਼ਾਰ ਰੁਪਈਆ ਲਿਆ ਆ ਤੇ ਵਾਕਿਆ ਹੀ ਕੋਈ ਜ਼ਬਰਦਸਤੀ ਲਿਆ। ਉਹ ਬੰਦਾ ਉੱਥੇ ਸਟੇਟਮੈਂਟ ਵੀ ਦੇ ਕੇ ਆਉਂਦਾ ਕਿ ਮੈਨੂੰ ਮੰਨੇ ਦਾ ਫੋਨ ਆਇਆ ਸੀ ਵੀ ਤੂੰ ਇਹਨੂੰ ਪੰਤਾਲੀ ਹਜ਼ਾਰ ਰੁਪਈਆ ਦੇ ਦੇ, ਮੈਂ ਦੇ ਦਿੱਤਾ, ਸ਼ਾਮ ਸ਼ਾਮਾਂ ਨੂੰ ਮੰਨਾ ਮੈਨੂੰ ਪੈਸੇ ਦੇ ਗਿਆ। ਉੱਥੇ ਉਹ ਰਿਪੋ ਉਹ ਮਤਲਬ ਇਹੀ ਸਟੇਟਮੈਂਟ ਵੀ ਇਹ ਦੇ ਕੇ ਆਇਆ, ਮੇਰੀ ਉਹਨਾਂ ਫੋਨ 'ਤੇ ਗੱਲ ਹੋਈ, ਮੇਰਾ ਵਾਕਫ ਸੀ, ਇਹੋ ਕੁਛ ਉਹਨੇ ਮੈਨੂੰ ਦੱਸਿਆ। ਅਤੇ ਮਤਲਬ ਜਿਹੜੀ ਗੱਲ ਹੈ ਨਾ, ਇਹ ਕੋ ਮਤਲਬ ਪੁਲਿਸ ਨੇ ਘੋਖ ਕਰਨੀ ਸੀ, ਉਹ ਕੁਛ ਨਹੀਂ ਵੇਖਿਆ। ਇੱਕੇ ਦਿਨ ਦੇ ਵਿੱਚ ਵਿੱਚ ਹੀ, ਮੇਰੀ ਸੱਤਰਾਂ ਇਕਹੱਤਰਾਂ ਸਾਲਾਂ ਦੀ ਉਮਰ ਹੋ ਗਈ ਹੈ, ਮੈਂ ਇੰਨੀ ਸਪੀਡ ਤੇਜ਼ੀ ਨਹੀਂ ਵੇਖੀ। ਈਵਨ ਸੀ ਐਮ ਵੀ ਫੋਨ ਕਰੇ ਤੇ ਇੰਨੀ ਜਲਦੀ ਪਰਚੇ ਦਰਜਣ ਹੋ ਜਾਣ, ਅੱਜ ਹੀ ਰਿਪੋਰਟ ਕਰੇ ਕ੍ਰਾਈਮ ਬ੍ਰਾਂਚ ਦੀ ਇੰਚਾਰਜ, ਫਿਰ ਉਹ ਏ ਸੀ ਪੀ ਕੋਲ ਜਾਵੇ, ਫਿਰ ਏ ਡੀ ਸੀ ਪੀ ਕੋਲ ਜਾਵੇ, ਫਿਰ ਉਹਦੀ ਆਪਣਾ ਡੀ ਏ ਕੋਲ ਜਾ ਕੇ, ਅਤੇ ਉਸੇ ਪੱਚੀ ਤਰੀਕ ਦੇ ਵਿੱਚ ਹੀ ਇਹ ਸਾਰੇ ਕੰਮ ਹੋ ਗਏ ਸਨ।
ਤੁਸੀਂ ਪੁਲਿਸ ਪ੍ਰਸ਼ਾਸਨ ਤੇ ਕਿੰਤੂ ਪਰੰਤੂ ਕਰਦੇ ਵੀ ਕਿ ਉਹਨਾਂ ਨੇ ਗਲਤ ਕੀਤਾ ਪਰਚਾ?
ਹਾਂ, ਬਿਲਕੁਲ ਗਲਤ ਆ, ਗਲਤ ਗਲਤ ਕੀਤਾ ਨਹੀਂ ਹੈ ਹੀ ਗਲਤ ਆ।
ਹੂੰ
ਮੈਂ ਤਾਂ ਦੱਸਣ ਡਿਆ, ਮੈਂ ਦੱਸਣ ਡਿਆ, ਮੇਰੀ ਬੇਨਤੀ ਆ, ਮੇਰੀ ਇੱਕ ਬੇਨਤੀ ਸੁਣੋ, ਤੁਸੀਂ ਕਹਿੰਦੇ ਗਲਤ ਕੀਤਾ, ਕਦੀ ਇਹ ਹੋਇਆ ਹੈ ਕਿ ਮੈਂ ਤੁਹਾਡੇ ਵਿਰੁੱਧ ਕੰਪਲੇਂਟ ਕੀਤੀ ਤੇ ਤੁਹਾਨੂੰ ਸੁਣਿਆ ਹੀ ਨਾ ਜਾਵੇ?
ਅੱਛਾ, ਮਨਦੀਪ ਸਿੰਘ ਮੰਨਾ ਕੌਣ ਹੈ? ਮਨਦੀਪ ਸਿੰਘ ਮੰਨਾ ਕੌਣ ਹੈਗਾ? ਹਾਂ ਜੀ। ਹੂੰ ਹੂੰ
ਜਿਹਦੇ ਵਿਰੁੱਧ ਕੰਪਲੇਂਟ ਹੁੰਦੀ ਆ ਉਹਨੂੰ ਤਾਂ ਆਪਾਂ ਪੁੱਛਦੇ ਸੁਣਦੇ ਆ ਨਾ, ਉਹਦੀ ਬਿਆਨ ਹੀ ਨਹੀਂ ਲਏ ਗਏ ਤਾਂ ਗਲਤ ਕਿਸ ਤਰ੍ਹਾਂ ਨਹੀਂ ਗਾ?
ਅੱਛਾ, ਇੱਕ ਮਨਦੀਪ ਸਿੰਘ ਮੰਨਾ ਕੌਣ ਹੈ? ਉਹਦੀ ਕਿਉਂ ਸੁਣਵਾਈ ਹੁੰਦੀ?
ਹਾਂਜੀ,
ਕਿ ਉਹ ਮੁੱਖ ਮੰਤਰੀ ਦਾ ਕੋਈ ਖਾਸ ਖਾਸ ਹੈ, ਕੋਈ ਮੰਤਰੀ ਹੈ, ਕੋਈ ਐਮਐਲਏ ਆ? ਉਹਦੇ ਉੱਤੇ ਕਿੰਤੂ ਪਰੰਤੂ ਕਿਉਂ?
ਮਨਦੀਪ ਸਿੰਘ ਮੰਨੇ ਕੋਲੋਂ ਸਾਰੀ ਕਾਰਪੋਰੇਸ਼ਨ ਵੀ ਡਰਦੀ ਆ, ਇੰਪਰੂਵਮੈਂਟ ਟਰਸਟ ਵੀ ਡਰਦਾ ਆ, ਪੁਲਿਸ ਵੀ ਡਰਦੀ ਆ।
ਇਹੋ ਹੀ ਸਵਾਲ ਹੈ ਨਾ, ਕਿਉਂ ਕਾਰਨ ਕੀ ਹੈ?
ਮੈਂ ਮੈਨੂੰ ਬੋਲਣ ਦਿਓਗੇ ਤਾਂ ਨਾ ਨਾ ਗੱਲ।
ਕਾਰਨ? ਹਾਂਜੀ।
ਇਹ ਤੇ ਮੈਂ ਤੁਹਾਨੂੰ ਸਵਾਲ ਕਰਨਾ ਆ, ਉਹਨੂੰ ਪੁੱਛੋ ਕਿਹੜੀ ਉਹਦੇ ਕੋਲ ਗਿੱਦੜ ਸਿੰਗੀ ਆ ਵੀ ਨਾ ਤੇ ਉਹ ਕਿਸੇ ਕੋਈ ਮੰਤਰੀ ਆ, ਨਾ ਕਿਸੇ ਇਸ ਤਰ੍ਹਾਂ ਦੇ ਅਹੁਦੇ ਤੇ ਆ। ਅਸੀਂ ਰਹੇ ਵੀ ਆ ਜਦੋਂ ਸਾਡੀ ਉਦੋਂ ਵੀ ਇੰਨੀ ਸੁਣਵਾਈ ਨਹੀਂ ਸੀ ਹੁੰਦੀ ਜਿੰਨੀ ਮੰਨੇ ਦੀ ਹੁੰਦੀ ਆ। ਇਹ ਤੇ ਮੰਨੇ ਨੂੰ ਪੁੱਛੋ ਨਾ। ਸਮਝ ਆਪਾਂ ਸਾਰੇ ਰੱਖਦੇ ਆ ਕਿ ਇੱਕ ਦਿਨ ਦੇ ਵਿੱਚ ਚਾਰ ਅਫਸਰਾਂ ਕੋਲੋਂ ਘੁੰਮ ਕੇ ਫਾਈਲ ਸੀ ਪੀ ਸਾਹਿਬ ਦੇ ਕੋਲ ਜਾ ਕੇ ਤੇ ਸਾਈਨ ਹੋ ਜਾਂਦੀ ਆ, ਤੇ ਸਮਝ ਰੱਖਦੇ ਆ ਸਾਰੇ, ਕੁਛ ਗੱਲਾਂ ਹੁੰਦੀਆਂ ਨਹੀਂ ਉਹ ਕੀਤੀਆਂ ਜਾ ਸਕਦੀਆਂ, ਪਰ ਸਮਝ ਹੁੰਦੀ ਆ।
ਅੱਛਾ ਸਰ, ਲੰਬੇ ਸਮੇਂ
ਪਾਰਟੀ 'ਚ ਇਕੱਠੇ ਤੁਸੀਂ
ਇਹ ਤੁਸੀਂ ਸੋਚੋ।
ਤੋਂ ਇਹੋ ਹੀ ਪ੍ਰੈਸ
ਰਹੇ ਹੋ ਜੀ?
ਹਾਂਜੀ
ਕਾਨਫਰੰਸ ਲੰਬੇ ਸਮੇਂ ਤੋਂ ਹੋ ਰਹੀ ਹੈ।
ਪਾਰਟੀ ਸੇਵਾ ਉਹਨੇ akalidal ਵੀ ਕੀਤੀ, ਤੁਸੀਂ ਵੀ ਕੀਤੀ, ਇਕੱਠੇ ਵੀ ਤੁਹਾਡਾ ਰਹੇ ਹੋ ਉੱਥੇ, ਤੁਹਾਡੇ ਪਾਰਟੀ 'ਚ ਵੀ ਰਿਹਾ।
ਹਾਂਜੀ ਹਾਂ ਹਾਂ ਹਾਂਜੀ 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 ਬਿਲਕੁਲ ਹਾਂਜੀ।
ਸਟਾਰਟਿੰਗ ਤਾਂ ਉੱਥੋਂ ਹੀ ਹੋਈ ਹੈ ਨਾ ਜੀ? ਉੱਥੋਂ ਹੀ ਸਟਾਰਟਿੰਗ ਅਪ।
ਮੈਂ ਉੱਥੇ ਆਉਣਾ ਸੀ ਨਾ, ਤੁਸੀਂ ਪੁੱਛ ਲਿਆ, ਚਲੋ ਕਰੋ ਗੱਲ।
ਚਲੋ, ਤੇ ਤੇ ਮੰਨੇ ਦੀ ਜਿਹੜੀ ਹੈਗੀ ਆ ਹੁਣ ਤੱਕ, ਅਗਰ ਇੰਨੇ ਸਾਡੇ ਕੋਲ ਪ੍ਰੂਫ ਹੈਗੇ, ਸਬੂਤ ਹੈ, ਤੇ ਹਾਈ ਕੋਰਟ ਵੀ ਹੈਗਾ।
ਨਹੀਂ ਤੁਸੀਂ ਗੱਲ ਕਰ ਲਓ ਨਾ, ਇਕੱਠੇ ਰਹੇ ਆ ਤੇ ਫਿਰ ਕੀ ਹੋਇਆ? ਹਾਂਜੀ,
ਮੰਨ ਲਓ ਇੱਥੇ ਨਹੀਂ ਸੁਣਵਾਈ ਹੁੰਦੀ ਤੇ ਹਾਈ ਕੋਰਟ ਵੀ, ਤੇ ਹਾਈ ਕੋਰਟ ਕਦੀ ਗਏ ਤੁਸੀਂ?
ਇਸ ਤਰ੍ਹਾਂ ਜੀ ਸਾਡੇ ਬੰਦੇ ਨੂੰ ਦੇ ਪਰਚਾ ਹੁਣ ਦਰਜ ਹੋਇਆ, ਹਾਈ ਕੋਰਟ ਮੈਂ ਕਿਸ ਗੱਲ ਕਰਕੇ ਜਾਣਾ ਸੀ?
ਅੱਛਾ,
ਮੈਂ ਤੇ ਦੱਸਣ ਡਿਆ ਲੋਕਾਂ ਨਾਲ ਠੱਗੀਆਂ ਮਾਰਦਾ ਸੀ, ਮੇਰੇ ਨਾਲ ਨਹੀਂ ਸੀ ਵੱਜੀ।
ਤੇ ਲੋਕਾਂ ਵਿੱਚ
ਅੱਛਾ ਸਰ, ਇੱਕ ਸਵਾਲ ਹੈ,
ਸਾਡੇ ਬੰਦੇ ਤੇ, ਇੱਕ ਮਿੰਟ, ਪਾਰਟੀ ਦਾ ਸਾਡੀ ਸਾਡੀ ਪਾਰਟੀ ਦਾ ਅਹੁਦੇਦਾਰ ਆ ਅੰਮ੍ਰਿਤਪਾਲ ਸਿੰਘ ਬਬਲੂ, ਸਾਡਾ ਡਿਸਟ੍ਰਿਕਟ ਦਾ ਸੋਸ਼ਲ ਮੀਡੀਆ ਦਾ ਇੰਚਾਰਜ ਹੈ।
ਨੁਮਾਇੰਦੇ ਹੋ
ਪਰ ਉਹ ਤੇ ਔਜਲਾ ਸਾਹਿਬ ਦੇ ਨਾਲ ਹੁੰਦੇ ਸੀ ਅਹ congress ਪਾਰਟੀ ਦੇ ਵਿੱਚ ਵੀ ਉਹਨਾਂ ਨੇ ਉਹਨਾਂ ਸਾਰਾ ਸਾਂਭਿਆ ਵਾ ਅਹ ਜਦੋਂ ਐਮਪੀ ਦੀ ਇਲੈਕਸ਼ਨ।
ਉਹਦੇ ਅੱਗੇ ਹਾਂਜੀ ਉਹਨੇ ਕਿਹਦੇ ਨਾਲ ਨਹੀਂ, ਉਹਨਾਂ ਦਾ ਬਿਜ਼ਨਸ ਹੈ, ਉਹ ਸੋਸ਼ਲ ਮੀਡੀਆ ਦਾ ਬਿਜ਼ਨਸ ਹੈ, ਸਾਡੀ ਮਰਜ਼ੀ ਨਾਲ ਜਾਂਦੇ ਸੀ।
ਹਾਂ
ਉਹ ਸੋਸ਼ਲ ਮੀਡੀਆ ਦਾ ਬਿਜ਼ਨਸ ਕਰਦਾ ਹੈ ਔਰ ਇਲੈਕਸ਼ਨ ਦੇ ਵਿੱਚ ਪੈਕੇਜ ਕਰਕੇ, ਤੇ ਇੰਦਰਪ੍ਰੀਤ ਸਿੰਘ ਬੁਲਾਰੀਏ ਦਾ ਵੀ ਉਹਨੇ ਕੀਤਾ ਸੀ, ਔਜਲਾ ਸਾਹਿਬ ਦਾ ਵੀ ਕੀਤਾ ਸੀ, ਸਾਡੀ ਰਜਾਮੰਦੀ ਨਾਲ ਕੁੰਵਰ ਵਿਜੇ ਪ੍ਰਤਾਪ ਦਾ ਕੀਤਾ ਸੀ। ਇਹ ਕੋਈ ਗੱਲ ਨਹੀਂ ਕੀ ਵੀ ਉਹ ਫਲਾਣੇ ਦਾ ਕਰਦਾ।
ਨਾ, ਮੰਨਾ ਮੰਨੇ ਕੋ ਡਰਦੇ ਕਿਉਂ? ਇਹ ਸਵਾਲ ਹੈਗਾ ਜੀ ਸ਼ਾਇਦ।
ਕਾਰਨ ਇਹੀ ਕਿ
ਹਾਂ,
ਸਵਾਲ
ਡਰਦੇ ਕਿਉਂ?
ਮੈਂ ਇਹੋ ਇਹ ਮੈਂ ਹੀ ਪੁੱਛਣਾ ਵੀ ਕਿਉਂ ਡਰਦੇ ਆ।
ਹੈ, ਮੰਨੇ ਕੋਲ ਕਿਉਂ ਡਰਦੇ? ਗਿੱਦੜ ਸਿੰਘ ਜੀ।
ਹਾਂਜੀ ਹਾਂਜੀ, ਤੁਸੀਂ ਫਿਰ ਮੈਨੂੰ ਜਾਂ ਤੇ ਕੰਪਲੀਟ ਕਰਾਂ ਜੀ ਵੀ ਇੱਕ ਤਾਂ ਮੈਂ ਕਿਹਾ ਵੀ ਸਾਰੇ ਦਫ਼ਤਰ ਡਰਦੇ ਆ।
ਹੂੰ ਜੀ।
ਇੱਕ ਠੇਕੇਦਾਰ ਪਿਛਲੇ ਸਾਲ ਮੇਰੇ ਕੋਲ ਆਇਆ ਜੀ, ਸਾਡੀ ਪੇਮੈਂਟ ਫਸੀ ਆ ਤੇ ਮੰਨਾ ਜੀ ਨੂੰ ਫੋਨ ਕਰਕੇ ਕਢਵਾ ਦਿਓ। ਤੇ ਮੈਂ ਵੀ ਮੰਨਾ ਜੀ ਕੋਲ ਕਿਸ ਨੂੰ ਫੋਨ ਕੀ ਕਰਨਾ ਵੀ ਉਹ ਕਿਹੜਾ ਉੱਥੇ ਕੋਈ ਅਧਿਕਾਰੀ ਆ। ਤੇ ਨਹੀਂ ਨਹੀਂ, ਉਹ ਕਹਿੰਦੇ ਜੀ ਸਾਰਾ ਉਹਨਾਂ ਦੀ ਮਰਜ਼ੀ ਨਾਲ ਹੀ ਉੱਥੇ ਹੁੰਦੇ ਆ। ਚਲੋ ਮੈਂ ਮੰਨੇ ਨੂੰ ਫੋਨ ਕੀਤਾ, ਮੈਂ ਫੋਨ ਕੀਤਾ, ਮੰਨਾ ਕਹਿੰਦਾ ਜੀ ਕੋਈ ਨਹੀਂ, ਉਹਨਾਂ ਕਹੋ ਵੀ ਕੱਲ੍ਹ ਜਾ ਕੇ ਪੇਮੈਂਟ ਲੈ ਆਉਣ। ਅਗਲਿਆਂ ਨੇ ਪੇਮੈਂਟ ਦੇ ਦਿੱਤੀ ਸੀ। ਉਹ ਤਾਂ ਹੁਣ ਤੁਸੀਂ ਵੇਖਣਾ ਵੀ ਕਿਉਂ ਡਰਦੇ ਆ। ਮਤਲਬ ਕਿਤੇ ਨਾ ਕਿਤੇ ਹਿੱਸੇ ਪੱਤੀਆਂ ਨੇ। ਹੁਣ ਜਿਹੜੀ ਗੱਲ ਜਿਹੜੀ ਕਈਆਂ ਗੱਲਾਂ ਦੇ ਪ੍ਰੂਫ ਨਹੀਂ ਹੁੰਦੇ, ਪਤਾ ਹੁੰਦਾ ਕਈ ਗੱਲਾਂ।
ਸਰ, ਇਹੋ ਹੀ ਗੱਲ ਆਪਾਂ ਸੁਣਦੇ ਆ ਦੋ ਮਹੀਨੇ ਹੋ ਗਏ ਕਿ ਤਾਂ ਤੁਸੀਂ ਦੇਖੋ, ਤੁਸੀਂ ਜੇ ਪ੍ਰੈਸ ਕਾਨਫਰੰਸ ਕਰਦੇ, ਬਬਲੂ ਨੇ ਵੀ।
ਮੈਨੂੰ ਗੱਲ ਕਰਨ ਤੇ ਹਾਂ ਜੀ ਮੰਨਾ ਜੀ ਇਹਨਾਂ ਕਿਹਾ ਤੁਹਾਡੇ ਨਾਲ ਰਹੇ ਆ, ਬਿਲਕੁਲ ਮੇਰੇ ਨਾਲ ਰਹੇ ਆ।
ਜੀ ਜੀ।
ਮੈਂ ਸਿਆਸਤ ਵਿੱਚ ਹੁੰਦਿਆਂ ਹੋਇਆਂ ਮੇਰੇ ਕੋਲ ਸਬੂਤ ਨੇ, ਸਤਾਰਾਂ ਏਕੜ ਮੈਂ ਜ਼ਮੀਨ ਵੇਚ ਕੇ ਖਾਧੀ ਹੈ ਰਾਜਨੀਤੀ 'ਚ। ਮੇਰੇ ਦੋ ਸਕੂਲ ਸੀ, ਇੱਕ ਉਹ ਵੇਚ ਕੇ ਖਾਧਾ, ਮੈਂ ਚਾਲੀ ਪਰਸੈਂਟ ਥੱਲੇ ਆਇਆ ਰਾਜਨੀਤੀ 'ਚ ਰਹਿੰਦਿਆਂ। ਇਹ ਸ਼੍ਰੀਮਾਨ ਜੀ ਦੇ ਕਿਰਾਏ 'ਤੇ ਰਹਿੰਦੇ ਸੀ, ਕਿਰਾਏ 'ਤੇ ਰਹਿੰਦੇ ਸਨ ਅਤੇ ਵਾਰੇ ਨਿਆਰੇ ਹੋਏ ਆ। ਸਭ ਤੋਂ ਪਹਿਲਾਂ ਇਹਨਾਂ ਦੇ ਕੋਵਿਡ ਫੜਿਆ ਇਹਨਾਂ ਨੂੰ। ਇਹ ਮਤਲਬ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਇਹਨਾਂ ਨੇ ਵੀਹ ਲੱਖ ਐਸਟ ਵਿਖਾਏ ਨੇ ਅਤੇ I T R ਇਹਨਾਂ ਦੀ ਹੈਗੀ ਆ ਦੋ ਲੱਖ ਉਣੰਜਾ ਹਜ਼ਾਰ ਪੰਜ ਸੌ ਪੈਂਹਠ ਰੁਪਈਆਂ ਦੀ। ਅਤੇ ਦੋ ਹਜ਼ਾਰ ਸਤਾਰਾਂ 'ਚ ਇਹਨਾਂ ਕੋਲ ਦੋ ਹਜ਼ਾਰ ਪੰਦਰਾਂ ਮਾਡਲ ਇਨੋਵਾ ਕਾਰ ਸੀ ਇੱਕ ਪੁਰਾਣੀ, ਨੰਬਰ ਸੀ ਐਫ ਟ੍ਰਿਪਲ ਜ਼ੀਰੋ ਸੈਵਨ।
ਹੁਣ ਇਹਨਾਂ ਦੇ ਕੋਲ ਇੱਕ ਤੇ ਉਹ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਦੋ ਹਜ਼ਾਰ ਸੋਲਾਂ 'ਚ ਇਹਦੇ ਸਹੁਰਾ ਸਾਹਿਬ ਰਿਟਾਇਰ ਹੋਏ। ਇਹ ਜਿਹੜੇ ਘਰ 'ਚ ਰਹਿੰਦਾ ਆ, ਉਹ ਇੱਕ ਢਾਂਚੇ ਟਾਈਪ 'ਚ ਇਹਨਾਂ ਉਹ ਘਰ ਖਰੀਦ ਕੇ ਦਿੱਤਾ। ਉਸ ਤੋਂ ਬਾਅਦ ਮੈਂ ਵੀ ਕਈ ਵਾਰੀ ਗਿਆ ਸੀ ਤੇ ਉਹ ਢਾਂਚਾ ਹੀ ਸੀ। ਕੋਵਿਡ ਆਇਆ, ਕੋਵਿਡ 'ਚ ਕਮਾਈ ਹੋਈ, ਕਿਉਂਕਿ ਸਮਾਜ ਸੇਵਾ ਕਰਦੇ ਸੀ ਅਤੇ ਲੋਕ ਜਿਹੜੇ, ਜਿਵੇਂ ਹੁਣ ਮੰਨ ਲਓ ਮੈਂ ਆਖਾਂ ਵੀ ਚਲੋ ਮੰਨਾ ਜੀ ਕੋਈ ਨਹੀਂ, ਤੁਸੀਂ ਮੈਂ ਪੈਸੇ ਪਾ ਭੇਜ ਦਿੰਦਾ ਅਤੇ ਤੁਸੀਂ ਕਰ ਦਿਓ ਜੀ, ਜੋ ਵੰਡ ਵੰਡਾ ਰਹੇ ਸੀ, ਉਹ ਦੁਕਾਨਦਾਰ ਸੈੱਟ ਕੀਤਾ ਸੀ, ਉਹਨਾਂ ਨੇ ਉੱਥੇ ਪੈਸੇ ਪਾ ਦੇਣੇ, ਆਪਾਂ ਲੈਂਦੇ ਰਹੇ। ਮੈਨੂੰ ਕੰਪਲੀਟ ਕਰ ਲੈਣ ਦਿਓ, ਤੁਸੀਂ ਕਾਹਲੇ ਪੈ ਜਾਂਦੇ।
ਜੀ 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 ਕੋਈ ਗੱਲ
ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਤੁਸੀਂ ਕਰ ਲਿਓ ਕੁਐਸਚਨ ਜਿੰਨੇ ਮਰਜ਼ੀ, ਮੈਂ ਇੱਥੇ ਹੀ ਹਾਂ।
ਜੀ।
ਹਾਂਜੀ, ਜਦ ਦੋ ਹਜ਼ਾਰ ਅਠਾਰਾਂ 'ਚ, ਦੋ ਹਜ਼ਾਰ ਸੋਲਾਂ 'ਚ ਇਹਨਾਂ ਕੋਲ ਢਾਂਚਾ ਸੀ।
ਸ਼ੋਰਟ ਵਿੱਚ ਸਰ ਥੋੜਾ ਦੱਸ ਦਿਓ ਨਾ।
ਕੋਵਿਡ ਤੋਂ ਬਾਅਦ ਆਲੀਸ਼ਾਨ ਕੋਠੀ ਬਣ ਗਈ, ਉਹ ਰੈਨੋਵੇਸ਼ਨਾਂ ਸਭ ਕੁਝ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਚਾਰ ਪਲਾਟ ਤੇ ਦੋ ਪਲਾਟ ਨਾਲ ਹੋਰ, ਇੱਕ ਸਾਹਮਣੇ ਕਮਰਸ਼ੀਅਲ ਪਲਾਟ, ਦੋ ਰੈਜ਼ੀਡੈਂਸ਼ੀਅਲ ਕੋਠੀ ਤੋਂ ਵੱਖਰਾ, ਸਾਹਮਣੇ ਕਮਰਸ਼ੀਅਲ ਪਲਾਟ, ਇਨ ਇਨ ਔਰ ਆਊਟ ਬੇਕਰੀ ਆ, ਉਹਦੇ ਪਿਛਲੇ ਬੰਨੇ ਇੱਕ ਪਲਾਟ, ਉਹ ਅੰਮ੍ਰਿਤਸਰ ਏਅਰਪੋਰਟ ਰੋਡ ਦੇ ਰੋਡ 'ਤੇ ਇੱਕ ਕਲੋਨੀ ਆ, ਗੋਲਫ ਕਲੋਨੀ, ਉਹਦੇ 'ਚ ਦੋ ਪਲਾਟ ਆ। ਕਿਸੇ ਦਾ ਕੰਮ ਕਰਾਉਣਾ, ਸੈਟਿੰਗ ਕਰਾਉਣੀ, ਸਾਰੀਆਂ ਸੈਟਿੰਗਾਂ ਹੀ ਹੁੰਦੀਆਂ ਰਹੀਆਂ, ਉਹਦੇ 'ਚ ਇਹ ਲੈਂਦੇ ਰਹੇ। ਇਹ ਉਹਨਾਂ ਕੋਲ ਆਏ ਆ। ਹੁਣ ਮੈਨੂੰ ਮੈਂ ਤਾਂ ਨਹੀਂ ਦੱਸ ਸਕਦਾ ਵੀ ਇਹ ਤੇ ਉਹ ਦੱਸੇ ਵੀ ਕੀ ਬਿਜ਼ਨਸ ਕੀਤਾ ਉਹਨੇ। ਅਸੀਂ ਉੱਜੜੇ ਆ, ਉਹ ਜਨਾਬ ਹੁਣਾਂ ਦੇ ਕੋਲ ਕੁਝ ਨਹੀਂ ਸੀ। ਅਸੀਂ ਸਭ ਕੁਛ ਸਾਡੇ ਕੋਲ ਸੀ, ਜੱਦੀ ਪੁਸ਼ਤੀ ਘਰ ਸਾਡੇ ਆਪਣੇ ਸਨ, ਜਾਇਦਾਦਾਂ ਸਨ, ਬੱਤੀ ਏਕੜ ਮੇਰੀ ਜ਼ਮੀਨ, ਦੋ ਮੇਰੇ ਸਕੂਲ, ਐਸ ਸੀ ਓ ਮੇਰੇ ਕੋਲ ਸੀ, ਇਹ ਮੈਂ ਲੈ ਕੇ ਚੱਲਿਆ। ਅਤੇ ਉਹਨਾਂ ਕੋਲ ਤਾਂ ਹੈ ਹੀ ਕੁਛ ਨਹੀਂ ਸੀ। ਉਹਦੇ ਫਾਦਰ ਵੀ ਇੱਕ ਸਾਈਕਲਾਂ ਦੀ ਦੁਕਾਨ ਸੀ ਮਾੜੀ ਜਿਹੀ ਰਈਏ। ਇਹ ਜਾਇਦਾਦਾਂ ਉਹਨਾਂ ਨੇ ਬਣਾਈਆਂ। ਗੱਡੀਆਂ ਹੁਣ ਘੱਟ ਨਹੀਂ ਮਿਲਦਾ। ਉਹਨਾਂ ਦੀਆਂ ਚਾਰ ਗੱਡੀਆਂ ਨੇ, X triple zero one, M triple zero one, W triple zero one, D D triple zero one, ਇਹ ਚਾਰ ਗੱਡੀਆਂ ਇਹਨਾਂ ਕੋਲ। ਇਹ ਆ ਦੋ ਗੱਡੀਆਂ ਹੈਗੀਆਂ F triple zero seven, D N triple zero seven, ਇਹ ਗੱਡੀਆਂ ਉਹਨਾਂ ਦੇ ਕੋਲ ਅੱਜ ਨੇ। ਕੋਈ ਬੰਦਾ ਜਿਹਦਾ ਕੰਮਕਾਰ ਹੀ ਕੋਈ ਨਹੀਂ, ਜਾਂ ਤੁਸੀਂ ਦੱਸ ਦਿਓ ਵੀ ਉਹਦਾ ਆਹ ਕੰਮ ਹੈ, ਮੈਨੂੰ ਪੁੱਛੋਗੇ ਤਾਂ ਮੈਂ ਜਵਾਬ ਦਊਂ ਮੇਰੇ ਕੀ ਕੰਮ ਹੈ। ਅਤੇ ਉਹ ਇੰਨਾ ਕੁਛ ਉਹਦੇ ਕੋਲ ਕਿੱਥੋਂ ਆ ਗਿਆ, ਇਹ ਉਹਨੇ ਦੱਸਣਾ। ਹੁਣ ਦੋ ਹਜ਼ਾਰ ਬਾਈ 'ਚ ਉਹ ਜਿਹੜੇ ਪਲਾਟ ਤੁਹਾਨੂੰ ਮੈਂ ਦੱਸਤੇ, ਉਹ ਉਹਨਾਂ ਲਏ ਆ। ਜਵਾਬ ਆ ਵੀ ਉਹ ਜੀ ਕਿੱਥੋਂ ਅਤੇ ਕਿਵੇਂ ਆ। ਮੈਂ ਵੀ ਰਾਜਨੀਤੀ 'ਚ ਸੀ, ਮੈਂ ਉਜੜਿਆ ਆ, ਉਹ ਵੀ ਰਾਜਨੀਤੀ 'ਚ ਸਨ। ਮੈਂ ਈਵਨ ਸਟੇਟ ਲੈਵਲ ਦੀ ਬੋਡੀ ਪੇਡਾ ਦਾ ਚੇਅਰਮੈਨ ਵੀ ਰਿਹਾ, ਉਹ ਤਾਂ ਰਹਿ ਵੀ ਕੁਛ ਨਹੀਂ ਗਏ। ਅਤੇ ਉਹਨਾਂ ਕੋਲ ਅੱਜ ਜਿੰਨਾ ਕੁਛ ਹੈਗਾ ਆ, ਜੋ ਕੁਛ ਮੈਂ ਬੋਲਤਾ ਜਾਇਦਾਦਾਂ ਸੌ ਕਰੋੜ ਤੋਂ ਉੱਪਰ ਦੀ ਅਸਾਮੀ ਨੇ ਉਹ, ਜਿਹੜਾ ਦੋ ਹਜ਼ਾਰ ਸਤਾਰਾਂ ਤੱਕ ਭੁੱਖਾ ਨੰਗਾ ਸੀ।
ਹੂੰ ਅਰੇ ਅਹ, ਕਰ ਲਈ ਸਵਾਲ ਹਾਂ, ਪੁ- ਪੁੱਛ ਲਓ।
ਇਹ ਤਾਂ ਹਾਂਜੀ ਕਰ
ਅੰਮ੍ਰਿਤਪਾਲ ਬਬਲੂ ਜਦੋਂ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਕਹਿੰਦੇ ਨੇ ਮੰਨਾ ਬਲੈਕਮੇਲਰ ਹੈ।
ਹਾਂਜੀ
ਜਿਨ੍ਹਾਂ ਨੂੰ ਉਹ ਬਲੈਕਮੇਲ ਕਰ ਰਿਹਾ, ਉਹ ਕਿਉਂ ਨਹੀਂ ਸਾਹਮਣੇ ਆ ਰਿਹਾ?
ਡਰਦੇ ਉਹ ਤੁਸੀਂ ਕਹਿ ਉਹ ਨਹੀਂ ਸਾਹਮਣੇ ਆ ਰਹੇ। ਕਾਰਪੋਰੇਸ਼ਨ ਦੇ ਦਫ਼ਤਰ 'ਚ ਆਫਿਸ ਇੰਪਰੂਵਮੈਂਟਸ ਤੇ ਅਧਿਕਾਰੀ ਸਾਰੇ ਉਹ ਡਰਦੇ, ਕਮਜ਼ੋਰੀਆਂ।
ਸਰ, ਇਹਦੇ ਵਿੱਚ ਦੇਖੋ ਨਾ, ਇਹਦੇ ਵਿੱਚ ਆਪਾਂ ਇਹ ਨਹੀਂ ਨਾ ਕਹਿ ਸਕਦੇ ਕਿ ਡਰਦੇ ਆ।
ਅੱਜ ਨਹੀਂ, ਇੱਕ ਮੈਂ ਇੱਕ ਜਵਾਬ ਦੇ ਲਵਾਂ, ਇੱਕ ਜਵਾਬ ਦੇ ਲਵਾਂ, ਐਵੇਂ ਨਹੀਂ, ਇੱਕ ਜਵਾਬ ਦੇ ਲਵਾਂ।
ਜਿਹੜੇ ਡਰਦੇ ਆ ਉਹ ਸਾਹਮਣੇ ਕਿਉਂ ਨਾ ਆਉਣ?
ਕਿਉਂ ਨਹੀਂ ਆਉਣ ਤੇ ਉਹ ਆਉਣ ਅਗਲੇ।
ਇੱਕ ਚੀਜ਼ ਇੱਕ।
ਹੂੰ
ਤੁਸੀਂ ਦੱਸ ਦਿਓ ਮੈਨੂੰ, ਚਲੋ ਤੁਸੀਂ ਦੱਸ ਦਿਓ ਸੌ ਕਰੋੜ ਕਿੱਥੋਂ ਆ ਗਿਆ ਉਹਦੇ ਕੋਲ?
ਭਾਜੀ, ਸੌ ਕਰੋੜ ਆਪਾਂ ਅ, ਦੇਖੋ ਨਾ, ਜੇ ਤੇ ਕੋਈ ਮੰਤਰੀ ਹੋਣ ਤੇ ਆਪਾਂ ਕਹਿੰਦੇ ਕਰਪਸ਼ਨ ਕੀਤੀ ਆ, ਜੇ ਕੋਈ ਐਮਐਲਏ ਤੇ ਫਿਰ ਕਹਿੰਦੇ ਕਰਪਸ਼ਨ ਕੀਤੀ ਆ।
ਜਾਇਦਾਦਾਂ ਮੈਂ ਗੁਣਾਤੀਆਂ। ਹਾਂਜੀ ਹਾਂਜੀ
ਮੰਨਾ ਹੈਗਾ ਕੀ ਆ? ਆਪਾਂ ਕਿਹੜੇ ਦੋਸ਼ ਲਾਵਾਂਗੇ ਕਿ ਕਰਪਸ਼ਨ ਕੀਤੀ ਹੈ?
ਉਹ ਬੜੇ ਮੈਂ ਦੱਸਦਾ ਮੈਂ ਦੱਸਦਾ ਯਾਦ ਕਰਾਤਾ ਤੁਸੀਂ, ਯਾਦ ਕਰਾਤਾ, ਮੈਂ ਦੱਸਦਾ ਤੁਹਾਨੂੰ।
ਕਿਹੜੀ ਕਰਪਸ਼ਨ ਕੀਤੀ ਹੈ ਜੀ?
ਇਹਨੇ ਕਿੰਨੇ ਇਸ਼ੂਜ਼ ਉਠਾਏ ਆ।
ਕੋਈ ਵੀ ਨੇਪਰੇ ਚੜਿਆ?
ਹੂੰ ਸਬੂਤ ਉਹਦਾ, ਸਬੂਤ ਤੋਂ ਬਿਨਾਂ ਫਿਰ ਕਿਸ ਤਰ੍ਹਾਂ?
ਸੌਦੇਬਾਜ਼ੀ ਹੋ ਜਾਂਦੀ ਹੈ ਫਿਰ ਮੋਟੀ ਸਭ। ਇਹੀ ਤੇ ਗੱਲ ਹੈ ਫਿਰ, ਇਹੀ ਤੇ ਗੱਲ ਹੈ ਵੀ ਸਬੂਤ ਮੈਂ ਉਹ ਮੈਨੂੰ ਭੇਜ ਦੇਵੇ ਨੋਟਿਸ ਜੋ ਕਰਨਾ। ਤੁਸੀਂ ਕਿਹਾ ਵੀ ਉਹ ਕਿਸ ਤਰ੍ਹਾਂ ਅਮੀਰ ਹੋਇਆ। ਹੁਣ ਸੌ ਕਰੋੜ ਤੋਂ ਵੱਧ ਦੀ ਉਹਦੇ ਕੋਲ ਪ੍ਰਾਪਰਟੀ ਹੈ। ਉਹ ਜਿਹਦੇ ਜਿਹੜੇ ਵੀ ਇਸ਼ੂ ਉਠਾਉਂਦਾ ਰਿਹਾ, ਕੋਈ ਨੇਪਰੇ ਨਹੀਂ ਚੜਿਆ ਕਿਤੇ ਵੀ ਵੀ ਉਹ ਹੋ ਗਿਆ। ਤੇ ਮਤਲਬ ਤਕਰੀਬਨ ਲੋਕਾਂ ਨੂੰ ਬਲੈਕਮੇਲ ਕੀਤਾ ਹੈ, ਪੈਸੇ ਲਏ ਆ। ਸਬੂਤ ਜੇ ਸਬੂਤ ਹੁੰਦੇ ਤਾਂ ਫਿਰ ਤੁਹਾਨੂੰ ਪਤਾ ਨਹੀਂ ਕਿਸ ਹਿਸਾਬ ਨਾਲ ਟੰਗਿਆ ਹੁੰਦਾ।
ਗੱਲ ਸਰ ਸਬੂਤ ਦੀ ਇਸ ਕਰਕੇ ਆਉਂਦੀ ਹੈ ਕਿ ਤੁਸੀਂ ਕਹਿੰਦੇ ਨੋਟਿਸ ਆ ਜੇ ਸਾਨੂੰ, ਪਰ ਜਦੋਂ ਸਾਡੀ ਇਸ ਤਰ੍ਹਾਂ ਚੱਲਣੀ ਆ ਤੇ ਸਾਨੂੰ ਵੀ ਨੋਟਿਸ ਆ ਜੇ ਸਾਰਿਆਂ ਨੂੰ।
ਤੇ ਮੈਂ ਅੱਜ ਕਾਨ ਮੇਰੀ ਬੇਨਤੀ ਆ ਮੇਰੀ ਬੇਨਤੀ ਆ ਮੈਂ ਅੱਜ ਪ੍ਰੈਸ ਕਾਨਫਰੰਸ, ਉਹ ਤੁਸੀਂ ਗੱਲ ਕਰਤੀ, ਮੈਂ ਤਾਂ ਜਵਾਬ ਦੇ ਰਿਹਾ। ਮੈਂ ਐਫ ਆਈ ਆਰ ਦੇ ਸੰਬੰਧ 'ਚ ਪ੍ਰੈਸ ਕਾਨਫਰੰਸ ਕਰਨ ਆਇਆ ਆ ਕਿ ਸਾਡੇ ਬੰਦੇ ਦੇ ਉੱਤੇ ਬੇਬੁਨਿਆਦ ਝੂਠੀ ਐਫ ਆਈ ਆਰ ਕੀਤੀ ਗਈ ਆ ਬਗੈਰ ਉਹਨੂੰ ਸੁਣਿਆ। ਉਸ ਤੋਂ ਅੱਗੇ ਕੀ ਆ ਵੀ ਇੱਕ ਤੇ ਮੈਂ ਦੱਸਦਾ ਵੀ ਉਹਨਾਂ ਦੀਆਂ ਗਵਾਹੀਆਂ, ਇੱਕ ਸ੍ਰੀਮਾਨ, ਫਿਰ ਮੁੜ ਕੇ ਜਿਹੜੇ ਇਹਦੇ ਸਾਥੀ ਆ ਆਪਣਾ ਮਹਿੰਦਰਾ ਏਜੰਸੀ ਦਾ ਇੰਦਰਪ੍ਰੀਤ ਸਿੰਘ ਆਨੰਦ, ਤੇ ਇਹ ਦੋਨੋਂ ਕੋ ਅਕਿਊਜ਼ਡ ਨੇ ਉਹਦੇ ਇੰਦਰਪ੍ਰੀਤ ਸਿੰਘ ਚੱਠਾ ਜਿਹੜਾ ਸੁਸਾਈਡ ਕੇਸ ਸੀ।
ਹੂੰ ਹੂੰ
ਮੇਰੇ ਕੋਲ ਸੁਸਾਈਡ ਨੋਟ ਵੀ ਹੈਗਾ, ਐਫ ਆਈ ਆਰ ਵੀ ਹੈਗੀ ਜਿਹਦੇ 'ਚ ਇਹਨਾਂ ਦੇ ਨਾਂ ਆ, ਸੁਸਾਈਡ ਨੋਟ ਵੀ ਆ। ਇਹਨੇ ਬੇਲ ਅਪਲਾਈ ਕਰਦਾ, ਉਹ ਵੀ ਮੇਰੇ ਕੋਲ ਕਾਪੀ ਹੈਗੀ ਆ। ਬੇਲ ਦੀ ਹੀਅਰਿੰਗ ਹੁੰਦੀ ਆ, ਮੁੜ ਕੇ ਵਾਪਸ ਲੈ ਲੈਂਦਾ ਮੰਨਾ। ਕਿਤੇ ਨਾ ਕਿਤੇ ਦਾਲ 'ਚ ਕਾਲਾ। ਉਹਨੇ ਤਾਂ ਪੰਜਾਹ ਲੱਖ ਸਿੱਧਾ ਲਿਖਿਆ ਵੀ ਮੇਰੇ ਕੋਲ ਪੰਜਾਹ ਲੱਖ ਰੁਪਈਆ ਮੰਗਦਾ ਸੀ। ਆ ਮੇਰੇ ਕੋਲ ਹੈ ਉਹਦਾ ਉਹਦਾ ਸੁਸਾਈਡ ਨੋਟਿਸ ਵੀ ਮੰਨਾ ਪੰਜਾਹ ਲੱਖ ਮੰਗਦਾ ਸੀ।
ਹੂੰ ਹੂੰ
ਹੁਣ ਇੱਥੇ ਆ ਹੋਟਲਾਂ ਦੇ ਵੀ ਮੁੱਦੇ ਬਣੇ, ਬਾਂਸਲ ਵਾਲਿਆਂ ਨੇ ਇੱਥੇ ਜਗ੍ਹਾ ਵੀ ਖਰੀਦੀ, ਮੁੜ ਕੇ ਰੌਲਾ ਬੰਦ ਕਿਉਂ ਹੋ ਜਾਂਦਾ? ਰੌਲਾ ਪੈਂਦਾ ਆ, ਫਿਰ ਰੌਲਾ ਬੰਦ ਹੋ ਜਾਂਦਾ, ਕੁਛ ਵੀ ਨਹੀਂ।
ਇਹੋ ਤੇ ਕਾਰਨ ਸਾਰੇ ਜਾਣਨਾ ਚਾਹੁੰਦੇ ਆ, ਰੌਲਾ ਕਿਉਂ ਪੈਂਦਾ ਵਾ, ਮੰਨਾ ਕੀ ਹੈ, ਕਿਉਂ ਡਰਦੇ?
ਹਾਂਜੀ, ਕਾਰਨ ਮੈਂ ਦੱਸਤਾ ਤੁਹਾਨੂੰ।
ਅਸੀਂ ਤੇ ਡਰਦੇ ਨਹੀਂ, ਸਾਡੇ ਕੋਲ ਤਾਂ ਰੱਖੋ ਸਬੂਤ, ਆਪਾਂ ਚਲਾਵਾਂਗੇ।
ਮੈਂ ਤੇ ਕਾਰਨ ਮੈਂ ਤੇ ਕਾਰਨ ਦੱਸਿਆ, ਮੈਂ ਕਾਰਨ ਦੱਸਿਆ ਆ ਤੇ ਸਬੂਤ ਮੈਂ ਕਿੱਥੋਂ ਲਿਆਵਾਂ? ਰਿਸ਼ਵਤ ਦੇ ਵੀ ਕਦੀ ਸਬੂਤ ਹੁੰਦੇ ਆ? ਜਿਵੇਂ ਉਹ ਕੇਜਰੀਵਾਲ ਸਾਹਿਬ ਕਹਿੰਦੇ ਸੀ, ਤੁਸੀਂ ਨਾ ਜਿਹੜਾ ਤੁਹਾਡੇ ਕੋਲ ਰਿਸ਼ਵਤ ਮੰਗੇ ਤੇ ਵੀਡੀਓ ਬਣਾ ਲਿਆ ਕਰੋ। ਦੱਸੋ, ਮੈਂ ਨਾ ਇਸ ਲੈਵਲ ਦੇ ਬੰਦੇ ਵੀ ਜਿਹੜਾ ਰਿਸ਼ਵਤ ਲਊਗਾ ਉਹ ਵੀਡੀਓ ਦੇ ਸਾਹਮਣੇ ਬਹਿ ਕੇ ਲਊਗਾ।
ਚਲੋ ਮੈਂ ਤੁਹਾਨੂੰ ਸਬੂਤ ਮੈਂ ਤੁਹਾਨੂੰ ਸਬੂਤ ਦਿੰਦਾ ਜੀ ਦੋਨੋਂ ਮਾਮਲੇ 'ਚ।
ਸਰਕਾਰ ਜਾਂਚ ਕਿਉਂ ਨਹੀਂ ਕਰਾਉਂਦੀ ਵੀ ਫਿਰ ਇਸ ਚੀਜ਼ ਦੀ?
ਹਾਂਜੀ,
ਮੈਂ ਤੁਹਾਨੂੰ ਅਖਬਾਰ ਦੀ ਕਟਿੰਗ ਦਿੰਦਾ।
ਹੂੰ ਹੂੰ
ਅਮਰ ਉਜਾਲਾ ਵਿੱਚ ਨਾਮ ਸੁਣਿਆ ਅਮਰ ਉਜਾਲਾ ਦਾ।
ਹਾਂ ਹਾਂਜੀ ਹਾਂਜੀ
ਅਮਰ ਉਜਾਲਾ ਵਿੱਚ ਇੱਕ ਖਬਰ ਜਿਹੜੀ ਛਪੀ ਆ, ਉਹਦੇ ਵਿੱਚ ਮੰਨੇ ਦੇ ਬਿਆਨ ਕੀ ਛਪੇ ਆ, ਉਹ ਮੈਂ ਮੈਂ ਹੀ ਛਾਪਿਆ, ਖੁਲਾਸਾ ਕੀਤਾ।
ਹਾਂ
ਤੇ ਦੂਜਾ ਸਬੂਤ ਮੈਂ ਤੁਹਾਨੂੰ ਦਿੰਦਾ, ਇੰਪਰੂਵਮੈਂਟ ਟਰਸਟ ਤੇ ਬੈਕ ਸਾਈਡ 'ਚ ਜਿਹੜੀ ਆਨੰਦ ਬਾਂਸਲ ਦੀ ਬਿਲਡਿੰਗ ਬਣੀ ਆ, ਇਸ ਮਾਮਲੇ 'ਚ ਮੰਨੇ ਦੀ ਆਵਾਜ਼ ਚੁੱਕੀ ਸੀ।
ਹਾਂ
ਦੈਨਿਕ ਜਾਗਰਣ 'ਚ ਫਰੰਟ ਪੇਜ ਦੀਆਂ ਖਬਰਾਂ ਲੱਗੀਆਂ ਸੀ ਤੇ ਇਹ ਮੁੱਦਾ ਉਹ ਪਿਛਲੇ ਦਸ ਬਾਰਾਂ ਸਾਲਾਂ ਤੋਂ ਮੈਂ ਹੀ ਚੁੱਕਦਾ ਰਿਹਾ ਤੇ ਬਿਲਡਿੰਗ ਉੱਥੇ ਖਲੋਤੀ ਆ।
ਹਾਂਜੀ ਹਾਂ ਹਾਂਜੀ।
ਇਸ ਮਾਮਲੇ 'ਚ ਮੰਨੇ ਨੇ ਸਟੈਂਡ ਲਿੱਤਾ ਸੀ ਤੇ ਉਹਨੇ ਬਾਅਦ 'ਚ ਸਟੈਂਡ 'ਚ ਕੀ ਕੀਤਾ? ਦੋ ਸਟੈਂਡਾਂ ਮੈਂ ਦਿੰਦਾ, ਖਬਰਾਂ ਮੇਰੇ ਕੋਲ ਲੱਗੀਆਂ,
ਬਿਲਡਿੰਗ ਉੱਥੇ ਰਹੀ,
ਚਲੋ ਦਿਓ ਤੁਸੀਂ, ਮੈਂ ਤਾਂ ਕੁਛ ਨਹੀਂ ਮੰਗ ਰਿਹਾ।
ਕਟਿੰਗ ਹੈ ਅਖਬਾਰ ਦੀ।
ਮੈਂ ਤੇ ਮੈਂ ਆਇਆ ਹੀ ਐਫ ਆਈ ਆਰ ਦੇ ਸੰਬੰਧ 'ਚ ਆ ਤੇ ਤੁਸੀਂ ਗੱਲ ਕੀਤੀ ਤੇ ਉਹਦੇ ਮੈਂ ਜਵਾਬ ਦੇਣ ਡਿਆ। ਸਾਨੂੰ ਤੇ ਪਤਾ ਹੈ, ਇੱਕ ਉਹ ਹਸਪੀਟਲ ਉਹ ਵੀ ਮਸਲਾ ਬਣਿਆ ਸੀ ਕੋਈ ਮਜੀਠਾ ਰੋਡ ਤੇ ਲੈਬ ਦਾ ਸੀ ਕਿਹੜਾ ਸੀ, ਮਤਲਬ ਇੱਕ ਨਹੀਂ ਤਾਂ ਕਿੰਨੇ ਹੀ ਕੇਸ।
ਤੁਲੀ ਲੈਬ, ਤੁਲੀ ਲੈਬ, ਉਹ ਵੀ ਮਾਮਲਾ ਮੈਂ ਹੀ ਚੁੱਕਿਆ।
ਹਾਂਜੀ, ਤੁਲਿਆ।
ਸਰ, ਗੱਲ ਫਿਰ ਇਹ ਹੋ ਗਈ ਨਾ, ਫਿਰ ਸਾਰੀ ਚੀਜ਼ਾਂ ਹਵਾ 'ਚ ਹੋ ਗਈਆਂ, ਫਿਰ ਅਸੀਂ ਕਿਸ ਤਰ੍ਹਾਂ
ਹਾਂਜੀ, ਠੀਕ ਹੈ ਜੀ, ਚਲੋ।
ਬੇਬੁਨਿਆਦ ਹੀ ਚੱਲਦਾ ਪਿਆ ਨਾ
ਕਹੀਏ ਕੰਮ?
ਹਾਂ,
ਸਾਰਾ ਕੁਝ।
ਠੋਸ ਪ੍ਰੂਫ ਤੇ ਨਹੀਂ ਨਾ,
ਮੈਂ ਦਸ
ਕੋਈ ਠੋਸ ਪ੍ਰੂਫ ਹੀ
ਕੋਈ ਪ੍ਰੂਫ ਹੀ ਨਹੀਂ
ਵਾਰੀ
ਨਹੀਂ ਹੈਗੇ।
ਹੈਗੇ। ਪ੍ਰੂਫ ਹੀ ਕੋਈ ਨਹੀਂ ਠੋਸ।
ਗੱਲ ਕੀਤੀ, ਮੈਂ ਦਸ ਵਾਰੀ ਗੱਲ ਕੀਤੀ ਆ ਕਿ ਮੈਂ ਐਫ ਆਈ ਆਰ ਸੰਬੰਧੀ ਕਰ ਪ੍ਰੈਸ ਕਾਨਫਰੰਸ ਕਰਨ ਆਇਆ ਹਾਂ।
ਹੂੰ
ਤੁਸੀਂ ਗੱਲ ਪੁੱਛੀ ਵੀ ਉਹ ਇੰਜ, ਉਹ ਤਾਂ ਮੈਂ ਹੁਣ ਵੀ ਕਹਿੰਦਾ,
ਪਰ ਜਦੋਂ ਸਰ
ਨਹੀਂ ਪਰ
ਮੈਂ
ਨਾਮ ਬਬਲੂ ਦਾ
ਸਾਬਤ ਨਹੀਂ ਹੁੰਦਾ
ਹੁਣ ਵੀ
ਆਏਗਾ ਤੇ ਫਿਰ ਤੇ ਆਪਾਂ
ਨਾ ਮੰਨਾ ਵੀ
ਮੈਂ ਹੁਣ ਵੀ
ਸਵਾਲ ਪੁੱਛਾਂਗੇ ਤੁਸੀਂ ਲਗਾਤਾਰ ਪ੍ਰੈਸ
ਮੰਨਾ।
ਕਹਿੰਦਾ, ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਮੈਂ ਹੁਣ ਵੀ ਕਹਿੰਦਾ ਬਾਅਦ ਚ ਵੀ ਕਹੂੰਗਾ, ਸੌ ਵਾਰੀ ਕਹੂੰਗਾ ਕਿ ਉਹਦੇ ਕੋਲ ਕੁਛ ਨਹੀਂ ਸੀ ਹੁੰਦਾ ਤੇ ਉਹ ਸੌ ਕਰੋੜ ਤੋਂ ਵੱਧ ਦੀ ਅਸਾਮੀ ਬਣ ਗਿਆ।
ਕਾਨਫਰੰਸ ਚੱਲਦੀ ਹੈ।
ਕਿਹੜੀ ਉਹਦੇ ਕੋਲ ਗਿੱਦੜ ਸਿੰਗੀ ਆ, ਸਾਨੂੰ ਵੀ ਪਤਾ ਲੱਗ ਜੇ, ਅਸੀਂ ਜਾਇਦਾਦਾਂ ਵੇਚੀ ਜਾਣਦੇ ਆ।
ਬਬਲੂ ਬਬਲੂ ਜੀ ਵੀ ਸਤਿਕਾਰਯੋਗ ਨੇ ਸਾਡੇ, ਉਹ ਵੀ ਅ, ਸਮਾਜ ਸੇਵਾ ਕਰਦੇ, ਉਹ ਵੀ ਕਰਦੇ ਕਰੀ ਜਾਣ, ਪਰ ਸਾਨੂੰ ਮਤਲਬ ਹੈ ਕਿ ਜੇਕਰ ਕੋਈ ਬੋਲਦਾ ਹੈ ਤੇ ਉਹਦੇ ਕੋਲ ਕੋਈ ਸਬੂਤ ਨਹੀਂ ਹੈਗਾ ਤੇ ਹਵਾ ਵਿੱਚ ਜੋ ਮਰਜ਼ੀ ਕੋਈ ਬੋਲੀ ਜਾਵੇ।
ਹਾਂਜੀ, ਮੈਂ ਤਿੰਨ ਵਾਰੀ ਕਹਿ, ਦਸ ਕੁ ਵਾਰੀ ਕਹਿ ਤਾ ਕਿ ਮੈਂ ਐਫ ਆਈ ਆਰ ਦੇ ਬਾਰੇ ਬੋਲਣ ਆਇਆ, ਉਹਦਾ ਤਾਂ ਸਬੂਤ ਦੇਣ ਡਿਆ ਤੁਹਾਨੂੰ ਮੈਂ।
ਪਰ ਮੁੱਦਾ F ਐਫ I R ਹੋਈ ਭਾਜੀ, ਇੱਕ ਮਿੰਟ ਤੁਸੀਂ ਨਾ ਨਾ ਕਰੋ।
ਐਫ ਆਈ ਆਰ ਨਜਾਇਜ਼ ਦਰਜ ਹੋਈ ਆ ਉਹਦੇ। ਇੱਕ ਗੱਲ ਹੋਰ, ਇੱਕ ਗੱਲ ਨਹੀਂ, ਤੁਸੀਂ ਨਾ ਆਰ ਦਰਜ ਹੋਈ ਆ ਉਹਦੇ ਅੰਮ੍ਰਿਤਪਾਲ ਦੇ ਅਗੇਂਸਟ। ਤੁਸੀਂ ਚਲੋ ਤੁਸੀਂ ਮੈਨੂੰ ਦੱਸ ਦਿਓ ਵੀ ਕਿਸ ਤਰ੍ਹਾਂ ਜਾਇਜ਼ ਆ। ਮੈਂ ਕਹਿੰਦਾ ਉਹਨੂੰ ਸੁਣਿਆ ਹੀ ਨਹੀਂ ਗਿਆ।
ਪਰ ਮੁੱਦਾ ਤੇ ਉਹੀ ਪੈਂਦਾ ਨਾ, ਅੰਮ੍ਰਿਤਪਾਲ ਤੇ ਮੰਨਾ, ਗੱਲ ਤੇ ਉਹੀ ਆਂਦੀ ਪਈ ਨਾ, ਦੋ ਮਹੀਨੇ ਤੋਂ ਉਹੀ ਚੱਲਣ ਡਿਆ ਵਾ, ਇੱਕ ਦੂਜੇ ਦੇ ਖਿਲਾਫ ਬੋਲਦੇ ਪਏ, ਤਾਂ ਹੀ ਐਫ ਆਈ ਆਰ ਦਰਜ ਹੋਈ।
ਹਾਂਜੀ,
ਸਰ, ਵਿਦਆਊਟ ਪ੍ਰੂਫ ਗੱਲ ਕਰ ਰਹੇ ਹੋ।
ਅੱਛਾ, ਫਿਰ ਐਫ ਆਈ ਆਰ ਦਰਜ ਹੋ ਜਾਂਦੀ ਆ,
ਦੂਸਰੀ ਦੂਸਰੀ ਗੱਲ ਤੁਸੀਂ
ਸਰ, ਉਹਨੇ ਉਹਦੇ ਪੋਲ ਖੋਲੀ,
ਫਿਰ ਐਫ ਆਈ ਆਰ ਦਰਜ ਹੋ ਜਾਂਦੀ ਆ।
ਜੇ
ਨਹੀਂ, ਇੱਕ ਦੂਜੇ ਦੇ ਵਿਰੁੱਧ, ਇੱਕ ਮਿੰਟ ਇੱਕ ਮਿੰਟ,
ਕੋਈ ਉਹਨਾਂ ਨੇ ਅਸਲੀਅਤ ਦੇਤੀ ਸਾਹਮਣੇ।
ਸਾਈਬਰ ਕ੍ਰਾਈਮ ਦਾ ਮਾਮਲਾ
ਇੰਨੀ ਦੁਨੀਆ ਇੱਕ ਦੂਜੇ ਦੇ ਵਿਰੁੱਧ ਬੋਲਦੀ ਆ ਤੇ ਐਫ ਆਈ ਆਰ ਦਰਜ ਹੋ ਜਾਂਦੀ ਆ।
ਸਰ, ਸਾਈਬਰ ਕ੍ਰਾਈਮ ਦਾ ਮਾਮਲਾ ਤੇ ਬਣਦਾ,
ਸਰ, ਬਬਲੂ ਕੋਲ ਸਬੂਤ ਨਹੀਂ ਹੈਗੇ, ਉਹ ਐਫ I R ਨਹੀਂ ਕਰਾ ਸਕਿਆ। ਮੰਨੇ ਕੋਲ
ਹਾਂਜੀ,
ਸਾਈਬਰ ਕ੍ਰਾਈਮ ਦਾ ਮਾਮਲਾ ਤੇ ਬਣਦਾ।
ਸਬੂਤ ਹੈਗੇ, ਉਹਨੇ ਐਫ I R ਕਰਾਤੀ।
ਕਿਹੜਾ?
ਅਗਰ ਅਗਰ ਕਿਸੇ ਤੇ ਤੁਸੀਂ ਆਰੋਪ ਲਾਓਗੇ ਤੇ ਸਾਈਬਰ ਕ੍ਰਾਈਮ ਐਕਟ ਤੇ ਲੱਗੇਗਾ।
ਹਾਂ, ਉਹ ਐਕਟ ਲੱਗੇ, ਉਹ ਜਬ ਜਿਹੜੇ ਜ਼ਬਰਦਸਤੀ ਵਸੂਲੀ ਅੰਮ੍ਰਿਤਪਾਲ ਸਿੰਘ ਬਬਲੂ ਨੇ ਕਿਹੜੀ ਕੀਤੀ।
ਹਾਂਜੀ,
ਦੂਜੀ ਗੱਲ, ਉਹਨੂੰ ਸੁਣਿਆ ਨਹੀਂ ਗਿਆ ਉਹ ਬੰਦਾ। ਇੱਕ ਮਿੰਟ ਇੱਕ ਮਿੰਟ, ਮੇਰੀ ਗੱਲ
ਤੁਸੀਂ ਰਕਮ ਨੂੰ ਫਿਰੌਤੀ ਕਹਿ ਰਹੇ ਹੋ ਤੇ
ਤੁਸੀਂ
ਸੁਣੋ
ਮੈਂ
ਕੋਰਟ ਵਿੱਚ ਚੈਲੰਜ ਕਰੋ ਨਾ।
ਯਾਰ, ਕਿਸੇ ਨੂੰ ਤੁਸੀਂ ਕਿਸੇ ਨੂੰ ਤੁਸੀਂ ਕਿਸੇ ਦੇ ਐਫ ਆਈ ਆਰ ਲੌਜ ਕਰ ਦਿੰਦੇ ਜੇ ਇੱਕ ਦਿਨ ਦੇ ਵਿੱਚ ਹੀ, ਅੱਜ ਤੱਕ ਕਦੀ ਹੋਇਆ ਹੀ ਨਹੀਂਗਾ ਵੀ ਜਿਹਨੂੰ ਤੁਸੀਂ
ਫਿਰੌਤੀ
ਪਰ ਉਹ ਕਸੂਰ ਪੁਲਿਸ ਦਾ ਨਾ ਫਿਰ, ਕਸੂਰ ਪੁਲਿਸ ਦਾ ਨਾ, ਇਹਨਾਂ ਥੋੜੀ ਆ।
ਮੁਲਜ਼ਮ ਬਣਾ ਲਿਆ ਉਹਨੂੰ ਸੁਣੋ ਨਾ। ਤੇ ਮੈਂ ਕਦੋਂ ਕਹਿਣ ਡਿਆ ਮੈਂ?
ਪੁਲਿਸ ਦੇ ਉੱਤੇ ਤੁਸੀਂ ਕੋਰਟ ਵਿੱਚ ਕਰ ਸਕਦੇ ਜੀ,
ਪਰ ਨਹੀਂ ਨਹੀਂ
ਹਾਂਜੀ, ਤੇ ਇਹ ਅੱਛਾ ਫਿਰ ਪ੍ਰੈਸ ਵਾਲਾ ਕੰਮ ਲੋਕੀ, ਸਾਡਾ ਰਾਈਟ ਨਹੀਂਗਾ ਪ੍ਰੈਸ 'ਚ ਗੱਲ ਕਰ- ਸਾਡਾ ਪ੍ਰੈਸ 'ਚ ਗੱਲ ਕਰਨ ਦਾ ਰਾਈਟ ਨਹੀਂ ਹੈ।
ਜੇ ਐਫ I R ਗਲਤ ਹੈਗੀ ਆ ਤੇ ਸਰ ਜਦੋਂ ਦੇਖੋ
ਬਿਲਕੁਲ ਬਿਲਕੁਲ ਰਾਈਟ ਹੈ ਸਰ।
ਅਸੀਂ ਕੋਰਟ 'ਚ ਕਰ
ਬਿਲਕੁਲ ਰਾਈਟ
ਨਹੀਂ ਨਹੀਂ ਨਹੀਂ
ਸਕਦੇ,
ਸਰ, ਅਸੀਂ
ਮੈਂ ਉਪਕਾਰ ਜੀ,
ਕੋਰਟ 'ਚ ਨਹੀਂ ਕਰ ਸਕਦੇ।
ਤਾਂ ਸਿਰਫ
ਅਸੀਂ ਕੀਤਾ।
ਉਪਕਾਰ ਜੀ, ਮੈਂ ਤੁਹਾਨੂੰ ਦੱਸਦਾ ਤੁਸੀਂ ਕੀ ਕਹਿਣਾ ਚਾਹੁੰਦੇ।
ਹਾਂਜੀ,
ਤੁਸੀਂ ਕਹਿਣਾ ਚਾਹੁੰਦੇ ਹੋ ਅਗਰ ਉਹਨੇ ਫਿਰੌਤੀ ਮੰਗੀ ਸੀ ਤੇ ਇੰਨੀ ਦੇਰ ਬਾਅਦ ਐਫ ਆਈ ਆਰ ਕਿਉਂ ਦਰਜ ਹੋਈ?
ਕਿਸੇ ਦੇ ਬਲੈਕਮੇਲਰ ਥੋੜੀ ਕਹਿ ਸਕਦੇ ਆਪਾਂ।
ਪਹਿਲਾਂ ਨਹੀਂ ਨਹੀਂ, ਇੱਕ ਮਿੰਟ, ਤੁਸੀਂ ਇਹੋ ਕਹਿਣਾ ਚਾਹੁੰਦੇ ਹੋ, ਇਹੋ ਕਹਿਣਾ ਚਾਹੁੰਦੇ ਹੋ ਕਿ ਇੰਨੀ ਦੇਰ ਬਾਅਦ ਕਿਉਂ ਦਰਜ ਹੋਈ?
ਫਿਰੌਤੀ ਮੰਗੀ ਨਹੀਂ ਗੀ ਜੀ, ਪਹਿਲੀ ਗੱਲ ਤਾਂ ਉਹਦੇ ਉਹਦੇ ਆਪਣੇ ਪੈਸੇ ਬਣਦੇ ਲੈਣੇ ਸੀ। ਨਹੀਂ, ਇੰਨੀ ਦੇਰ ਬਾਅਦ ਨਹੀਂ, ਪਹਿਲੀ ਪ- ਨਾ ਇਹ ਨਹੀਂ ਕਿਹਾ ਮੈਂ, ਮੈਂ ਇਹ ਕਿਹਾ ਰਿਹਾ ਕਹਿ ਰਿਹਾ ਵੀ ਕਿਸੇ ਨੇ ਆਪਣੀ ਲੇਬਰ ਦੇ ਪੈਸੇ ਲੈਣੇ ਆ, that is not ਫਿਰੌਤੀ।
ਹੂੰ
ਉਹਨੂੰ ਤੁਸੀਂ ਕਹਿੰਦੇ ਜੇ ਜਾ ਕੇ ਉੱਥੋਂ ਪੈਸੇ ਲੈ ਜਾਓ, ਉਹ ਫਿਰੌਤੀ ਨਹੀਂ।
ਜਿਹੜੇ ਬੰਦੇ ਕੋਲ ਸੰਧੂ ਸਾਹਿਬ ਪੈਸੇ
ਦਸ ਹਜ਼ਾਰ ਦਾ ਵੀ ਆਪਾਂ।
ਮਾਮਲਾ ਕਿੰਨੇ ਪੁਰਾਣਾ ਹੈ?
ਲਏ ਨੇ, ਉਹ ਬੰਦਾ ਉਹ
ਹਾਂਜੀ,
ਪੈਸੇ ਲੈਣ ਦਾ ਮਾਮਲਾ
ਬੰਦੇ ਦੇ ਬਿਆਨ ਦਰਜ ਹੋਏ ਨੇ?
ਪੈਸੇ ਲੈਣ ਦਾ ਇੱਕ ਹੈਗਾ ਸਤੰਬਰ ਦੋ ਹਜ਼ਾਰ ਤੇਈ ਦਾ ਪੰਤਾਲੀ ਹਜ਼ਾਰ ਦਾ, ਤੇ ਅਕਤੂਬਰ ਦੋ ਹਜ਼ਾਰ ਤੇਈ ਦਸ ਹਜ਼ਾਰ, ਜਿਹੜਾ ਆਪ ਹੀ ਸੌ ਪ੍ਰਤੀਸ਼ਤ ਇੱਧਰ ਦਾ।
ਕਿੰਨਾ ਪੁਰਾਣਾ? ਜੀ ਜੀ ਅਗਰ ਤੁਹਾਡੇ ਨਾਲ ਕੋਈ ਇੱਦਾਂ ਕੋਈ ਜਬਰਨ ਜਾਂ ਫਿਰੌਤੀ ਮੰਗਦਾ ਤੇ ਕੀ ਤੁਸੀਂ ਪੁਲਿਸ ਕੰਪਲੇਨ ਇੰਨੇ ਦੇਰ ਬਾਅਦ ਕਰਦੇ ਜਾਂ ਉਸੇ ਵੇਲੇ ਕਰਦੇ?
ਉਸੇ ਵੇਲੇ ਕਰਦੇ ਆ। ਇਹੋ ਤਾਂ ਮੈਂ ਰੋਣ ਡਿਆ।
ਇਹੋ ਤਾਂ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ, ਕਹਿ ਨਹੀਂ ਪਾ ਰਹੇ ਹੋ।
ਨਹੀਂ, ਇਹ ਤਾਂ ਮੈਂ ਕਹਿ ਚੁੱਕਾ ਕਿ ਮੈਂ ਪਹਿਲਾਂ ਕਹਿ ਚੁੱਕਾ ਮਹਾਰਾਜ, ਇਹ ਗੱਲ ਬੋਲੇ ਆ ਤੁਸੀਂ, ਫਿਰ ਤੁਹਾਡਾ
ਸਰ, ਤੁਸੀਂ ਹੁਣ ਮੰਗ ਕੀ ਕਰਦੇ ਤੁਸੀਂ? ਮੰਗ ਕੀ ਕਰਦੇ?
ਠੀਕ,
ਧਿਆਨ ਨਹੀਂ ਹੋਣਾ ਕਿ ਉਹ
ਸੰਧੂ ਸਾਹਿਬ, ਦੁਬਾਰਾ ਰਿਪੀਟ ਕਰ ਦਿਓ ਕੀ ਕਹਿਣਾ ਚਾਹੁੰਦੇ ਹੋ?
ਚਲੋ ਦੁਬਾਰਾ ਕਰ ਦਿਓ ਦੁਬਾਰਾ।
ਹੁਣ
ਵੀ ਅੱਗ- ਇੰਨੇ ਚਿਰ ਦਾ ਉਦੋਂ ਦੇ ਪੈਸੇ ਦਿੱਤੇ। ਮੈਂ ਪਹਿਲਾਂ ਸਟਾਰਟਿੰਗ ਤੇ ਲਫ਼ਜ਼ ਬੋਲਿਆ ਸੀ ਵੀ ਉਸੇ ਵੇਲੇ ਕਿਉਂ ਨਹੀਂ ਲੋਕੀ ਤੇ ਉਸੇ ਇਹੋ ਜਿਹੀ ਗੱਲ ਹੋ ਜਾਂਦੀ ਤੇ ਉਸੇ ਵੇਲੇ ਦਰਖਾਸਤ ਦਿੰਦੇ ਆ।
ਬਿਲਕੁਲ ਬਿਲਕੁਲ।
ਮੈਂ ਬੋਲਿਆ ਸੀ, ਤੁਸੀਂ ਕਹਿੰਦਾ ਕਹਿ ਨਹੀਂ ਪਾ ਰਹੇ, ਇਹ ਕਿਹਾ ਸੀ ਮੈਂ।
ਸਰ, ਅੰਮ੍ਰਿਤਪਾਲ ਬਬਲੂ ਅੰਮ੍ਰਿਤਪਾਲ ਅੰਮ੍ਰਿਤਪਾਲ
ਸੰਧੂ ਸਾਹਿਬ, ਤੁਸੀਂ ਕਹਿ ਰਹੇ ਹੋ ਸਾਡੇ ਤੁਹਾਡੇ ਕੋਲ ਪ੍ਰੂਫ ਨੇ ਜਿਹੜੇ ਐਫ ਆਈ ਆਰ ਗਲਤ ਹੋਈ ਹੈ, ਉਹ ਦੱਸ ਦਿਓ ਥੋੜਾ ਜਿਹਾ
ਕਿਹੜੇ ਐਫ ਆਈ ਆਰ
ਜਿਹੜੀ
ਜਿਹੜੀ ਗਲਤ ਉਹ ਤੇ।
ਉੱਥੇ ਉੱਥੇ
ਉਹਦੇ ਪ੍ਰੂਫ ਦੇ ਦਿਓ।
ਅੰਮ੍ਰਿਤਪਾਲ ਬਬਲੂ ਜੀ ਅੰਮ੍ਰਿਤਪਾਲ ਬਬਲੂ ਜੀ ਆਖਦੇ ਕਿ ਮੰਨਾ ਬਲੈਕਮੇਲਰ ਹੈ।
ਦਿਓ।
ਤੁਸੀਂ ਸਾਰੀ ਪਾਰਟੀ ਇਹ ਗੱਲ ਆਖ ਰਹੇ ਹੋ ਕਿ ਉਹ ਧੋਖਾਧੜੀ ਕਰਦਾ ਰਿਹਾ, ਸਮਝੌਤੇ ਹੁੰਦੇ ਰਹੇ, ਤਾਂ ਕਰੋੜਾਂ ਦੀ ਪ੍ਰਾਪਰਟੀ ਬਣੀ ਹੈ। ਪਰ ਜਦੋਂ ਕੰਮ ਕਰਦੇ ਸੀ, ਉਦੋਂ ਕਿਉਂ ਨਹੀਂ ਇਹ ਗੱਲਾਂ ਸਾਹਮਣੇ ਲਿਆਂਦੀਆਂ ਕਿ ਉਹਨਾਂ ਦਾ ਸਾਥ ਦੇ ਰਹੀ ਸੀ ਉਸ ਵੇਲੇ?
ਕਿਹੜੀਆਂ ਗੱਲਾਂ ਤੋਂ?
ਕਿ ਉਹਨਾਂ ਨੇ ਸਮਝੌਤੇ
ਇੱਕ ਦਿਨ 'ਚ ਥੋੜੇ ਸੌ ਕਰੋੜ ਬਣ ਗਿਆ।
ਉਹ ਉਹਦਾ ਵੇਖੋ ਜੀ, ਇੱਕ ਮਿੰਟ ਇੱਕ ਮਿੰਟ, ਉਹ ਉਹਨੂੰ ਦੱਸ ਕੇ ਪੈਸੇ ਨਹੀਂ ਸੀ ਲੈਂਦਾ, ਉਹ ਉਹਦਾ ਸੋਸ਼ਲ ਮੀਡੀਆ ਦਾ ਕੰਮ ਕਰਦਾ ਸੀ, ਜੋ ਉਹਨੇ ਬੋਲਣਾ ਹੁੰਦਾ ਸੀ।
ਜੀ
ਉਹਦਾ ਬਿਜ਼ਨਸ ਹੈ, ਵਕੀਲ ਕਰਦਾ ਕੋਈ ਕੰਮ ਤੇ ਉਹ ਉਹਦੇ ਕੋਲ ਆਇਆ ਕਲਾਇੰਟ, ਉਹਨੇ ਉਹਨੂੰ ਰਿਪਰੈਜ਼ੈਂਟ ਕਰਨਾ। ਉਹ ਕੋਈ ਜਿਹੜਾ ਕੰਮ ਜਿਹੜਾ ਉਹਦੇ ਵਿੱਚ ਉਹ ਇਹਨੇ ਅੰਮ੍ਰਿਤਪਾਲ ਸਿੰਘ ਬਬਲੂ ਉਹਦੇ ਪੈਸੇ ਦੇ ਲੈਣ ਦੇਣ ਦਾ ਉਹ ਸੋਸ਼ਲ ਮੀਡੀਆ ਨਹੀਂ ਕਰਦਾ ਰਿਹਾ। ਜਿਹੜੀਆਂ ਉਹਦੇ ਕੋਲੋਂ ਕੋਈ ਵੀਡੀਓ ਬਣਵਾਉਂਦਾ ਸੀ, ਜਿਹੜਾ ਵੀ ਕੰਮ ਕਰਵਾਉਂਦਾ ਸੀ, ਜਿਹੜਾ ਬਣਦਾ ਕਿਸੇ ਦਾ ਕਰਨ ਵਾਲਾ, ਉਹ ਉਹਦੇ ਪੈਸੇ ਦਿੰਦਾ ਸੀ, ਉਹ ਉਹਦੇ ਪੈਸੇ ਲੈਂਦਾ ਸੀ।
ਕੀ ਸਰ, ਕੀ ਕਰਨ ਜਾ ਰਹੇ ਤੁਸੀਂ ਅੱਗੋਂ ਹੁਣ ਐਫ ਆਈ ਆਰ ਦੇ ਖਿਲਾਫ ਜਿਹੜੀ ਐਫ I R ਦਰਜ ਹੋਈ ਹੈ?
ਕਿਹੜੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਉਹ ਮਿਲ ਕੇ ਆਏ ਆ, ਸਾਰੀ ਗੱਲ ਦੱਸੀ ਆ, ਉਹਨਾਂ ਨੇ ਫਾਈਲਾਂ ਵਾਪਸ ਮੰਗਵਾ ਲਈਆਂ ਨੇ ਤੇ ਉਹਨੂੰ ਉਹਨਾਂ ਕਿਹਾ ਜੀ ਇਹਨੂੰ ਤਾਂ ਜਸਟਿਸ ਹੋਏਗਾ, ਇਹਦੀ ਇਨਕੁਆਇਰੀ ਹੋਏਗੀ। ਗੱਲ ਇੱਕ ਨੂੰ ਸਮਝ ਹੀ ਨਹੀਂ ਰਹੇ ਵੀ ਕਿਸੇ ਦੇ ਵਿਰੁੱਧ ਕੋਈ ਮੰਨ ਲਓ ਤੁਹਾਡੇ ਮੁਤਾਬਕ ਮੈਂ ਮੰਨ ਲੈਣਾ ਵੀ ਉਹ ਜਾਇਜ਼ ਪਾਈ ਹੋਵੇ ਤਾਂ ਵੀ ਸੁਣਦਾ ਪੜਦਾ, ਜਿਹਦੇ ਅਗੇਂਸਟ ਪਈ ਆ ਉਹਦੇ ਤੁਸੀਂ ਬਿਆਨ ਹੀ ਨਹੀਂ ਲਏ। ਇੱਕ ਦਿਨ ਦੇ ਵਿੱਚ ਵਿੱਚ ਹੀ ਆਪਾਂ ਇੱਥੋਂ ਉੱਥੇ ਤੇ ਉੱਥੇ ਚੌਂ ਅਫਸਰਾਂ ਕੋਲ ਲੰਘ ਕੇ ਤੇ ਪਰਚਾ ਦਰਜ ਕਰਨ ਡਏ ਆ। ਐਡੀ ਕਿਹੜੀ ਤੇਜ਼ੀ ਤੇ ਕੀ ਕਾਹਲੀ ਸੀ? ਕਦੀ ਹੋਇਆ ਨਹੀਂ ਇਸ ਤਰ੍ਹਾਂ।
ਸਰਕਾਰ ਨੂੰ ਅਪੀਲ ਕਿਉਂ ਨਹੀਂ ਕਰਦੇ ਤੁਸੀਂ ਇਹਦੀ ਵੀ ਜਾਂਚ ਕਰਾਓ,
ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖਣੀ ਬਣਦੀ ਹੈ ਤੁਹਾਡੀ ਲੱਗਦਾ?
ਹਾਂਜੀ,
ਵੀ ਇਹਦੀ ਜਾਂਚ ਕਰਾਓ ਵੀ ਕਿਉਂ ਜਿਹੜੇ
ਤੇ
ਜਾਂਚ ਕਰਾਈ ਜਾਵੇ ਮੁੱਖ
ਉਹ
ਮੁੱਖ ਮੰਤਰੀ ਸਾਹਿਬ ਨੂੰ ਕਹਿਣ
ਮੰਤਰੀ।
ਪੁਲਿਸ ਵਾਲੇ ਸਸਪੈਂਡ ਕਰਾਏ ਜਾਣ ਜਿਨ੍ਹਾਂ ਨੇ ਇੱਕਦਮ ਕੀਤਾ।
ਡਏ ਆ। ਹਾਂਜੀ, ਜਾ ਕੇ ਮਿਲ ਕੇ ਆਇਆ ਜੀ ਉਹ, ਸਭ ਕੁਝ ਹੀ ਹੋਣ ਡਿਆ ਹੈ।
ਹੂੰ ਹੂੰ ਹੂੰ
ਕਮਿਸ਼ਨਰ ਸਾਹਿਬ ਨੂੰ ਵੀ ਮਿਲੇ ਆ, ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲ ਕੇ ਆਇਆ ਉਹ ਅੰਮ੍ਰਿਤਪਾਲ ਸਿੰਘ ਬਬਲੂ।
ਹੂੰ
ਬਿਮਾਰ ਸਨ, ਹਸਪੀਟਲ ਗਿਆ, ਉਹਨਾਂ ਦਾ ਓ ਐਸ ਡੀ ਕੇ ਪੀ ਏ ਮਿਲਿਆ।
ਕੋਈ ਹੱਲ ਕੋਈ ਹੱਲ ਦੱਸਿਆ ਉਹਨਾਂ ਨੇ? ਕੋਈ ਹੱਲ ਦੱਸਿਆ ਉਹਨਾਂ ਨੇ ਵੀ ਇਹਦੀ ਜਾਂਚ ਕੀਤੀ ਜਾਏਗੀ?
ਹਾਂ ਬਿਲਕੁਲ ਬਿਲਕੁਲ ਕਿਹਾ ਉਹਨਾਂ ਨਾਲ, ਉਹਨਾਂ ਇਹਦੇ ਬਿਆਨ ਉਸ ਵੇਲੇ ਨੋਟ ਜਿਹੜੀ ਐਪਲੀਕੇਸ਼ਨ ਦੇ ਕੇ ਆਇਆ ਉੱਥੇ ਬਕਾਇਦਾ।
ਹੂੰ ਹੂੰ
ਸੰਧੂ ਸਾਹਿਬ, ਤੁਸੀਂ ਸਮਝਦੇ ਹੋ ਜਸਟਿਸ ਮਿਲੇਗਾ? ਕਿਉਂਕਿ ਇੱਕ ਪਾਸੇ ਉਹੀ ਪੁਲਿਸ ਨੇ ਐਫ ਆਈ ਆਰ ਕੀਤੀ, ਕਾਲੀ ਜਿਹੜੀ ਸੀਗਾ ਇੱਕੋ ਦਿਨ 'ਚ ਐਫ ਆਈ ਆਰ ਕਰਤੀ, ਤਾਂ ਹੁਣ
ਉਹ ਕਦੀ ਕਹੇਗੀ ਪੁਲਿਸ ਵੀ
ਜਸਟਿਸ
ਹੋਏਗਾ ਵੀ ਦੁਬਾਰਾ ਫਿਰ
ਆਪਾਂ ਝੂਠੀ ਐਫ I R?
ਬਿਲਕੁਲ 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 ਜਸਟਿਸ ਮਿਲੇਗਾ ਜੀ।
ਇਨਕੁਆਇਰੀ ਵਿੱਚ ਜਿਹੜਾ ਕਿ ਪਾਕ ਸਾਹਿਬ ਸਾਬਿਤ ਕੀਤਾ ਜਾਏਗਾ ਕੰਮ?
ਹੋਇਆ ਇਹ ਆ ਕਿ ਥੱਲੜੇ ਲੈਵਲ ਦੇ ਆ ਨੇ ਅਧਿਕਾਰੀਆਂ ਨੇ ਰਿਪੋਰਟ ਬਣਾ ਦਿੱਤੀ ਤੇ ਕਿਵੇਂ ਬਣਾ ਦਿੱਤੀ ਹੁਣ ਫੇਰ ਇੱਥੇ ਮੇਰੇ ਕੋਲ ਸਬੂਤ ਨਹੀਂ ਹੈਗਾ, ਪਤਾ ਮੈਨੂੰ ਹੈਗਾ, ਸਬੂਤ ਨਹੀਂ ਹੈਗਾ। ਐਡੀ ਤੇਜ਼ੀ ਕਿਉਂ ਹੋ ਗਈ? ਮੈਂ ਕਹਿਣ ਡਿਆ ਮੇਰਾ, ਮੈਂ ਤੁਹਾਨੂੰ ਆਪਣਾ ਦੇ ਦਿੰਦਾ ਆ, ਤੁਹਾਨੂੰ ਦੇ ਦਿੰਦਾ ਐਫ ਆਈ ਆਰ ਮੈਂ ਦਰਜ ਕਰਾਈ ਆ।
ਜੀ।
ਤਿੰਨ ਮਹੀਨੇ ਮੇਰੀਆਂ ਜੁੱਤੀਆਂ ਘਸ ਗਈਆਂ।
ਹੂੰ ਹੂੰ
ਇਹ ਇੱਕ ਦਿਨ 'ਚ ਸਭ ਮੇਰੀ ਜੈਨੂਅਨ ਸੀ ਹਾਲਾਂ ਇੱਕ ਕਰੋੜ ਚਾਲੀ ਲੱਖ ਦੀ ਠੱਗੀ ਵੱਜੀ ਸੀ।
ਤੇ ਉਹ ਮੰਨੇ ਦੀ ਚੱਲਦੀ, ਤੁਹਾਡੀ ਨਹੀਂ ਚੱਲਦੀ। ਹੂੰ
ਉਹ ਚੱਲਦੀ ਤੇ ਹੁਣ ਤੁਹਾਨੂੰ ਮੰਨੇ ਨਾਲ ਤੇ ਉੱਚਲੇ ਉੱਤੇ ਲੀਡਰ ਵੀ ਉੱਥੇ ਨਾਲ ਗਏ ਸੀ।
ਤੇ ਆਪ ਹੀ ਕਹਿੰਦੇ ਉਹਦੀ ਚੱਲਦੀ, ਦੋ ਦਿਨਾਂ ਚ ਕਰਾ ਲਈ।
ਬਿਲਕੁਲ ਮੈਂ ਕਹਿੰਦਾ, ਮੈਂ ਹੁਣ ਗੱਲ ਇਹ ਆ ਵੀ ਜਿਹੜੀ ਤੁਸੀਂ ਕੁਐਸਚਨ ਕਰਨਾ ਚਾਹੁੰਦੇ ਜੇ ਨਾ, ਉਹ ਸਬੂਤ ਨਹੀਂ ਹੁੰਦੇ।
ਜੀ ਜੀ ਬਿਲਕੁਲ।
ਇੱਕ ਅੰਡਰ ਦਾ ਟੇਬਲ ਕਹਿੰਦੇ ਨੇ, ਕਹਿੰਦੇ ਨਾ ਆਪਾਂ ਅੰਡਰ ਦਾ ਟੇਬਲ, ਉਹ ਉਹ ਗੱਲ ਆ।
ਹਾਂ ਹਾਂ।
ਜਿਹੜੇ ਤੁਸੀਂ ਕਹਿ ਰਹੇ ਹੋ ਵੀ ਸੈਲਰੀ ਲੈਂਦਾ ਸੀ ਜਾਂ ਉਹਦੇ ਪੈਸਿਆਂ ਦਾ ਲੈਣ ਦੇਣ ਜਿਹੜਾ ਉਹ ਸੀ, ਉਹਦੇ।